ਅਸੀਂ ਪਿੰਕੀ ਧਾਲੀਵਾਲ ਨੂੰ ਨਾ ਤਾਂ ਇੱਥੇ ਕੋਈ ਕਲੀਨ ਚਿੱਟ ਦੇਣ ਨੂੰ ਬੈਠੇ ਆ,
ਬਿਲਕੁਲ, ਅਸੀਂ ਕਿਸੇ ਦੇ ਹੱਕ 'ਚ ਨਹੀਂ ਹਾਂ।
ਨਾ ਅਸੀਂ ਸੁਨੰਦਾ ਸ਼ਰਮਾ ਨੂੰ ਗਲਤ ਠਹਿਰਾ ਰਹੇ ਹਾਂ।
ਹੂੰ ਜੀ।
ਜਿਹੜਾ ਉਹਨੇ ਟੀਸ ਭਰੀ ਹੈ, ਹਾਏ ਕਿਹਾ ਆ, ਉਈ ਮਾਂ ਕਿਹਾ ਆ, ਕੁਝ ਨਾ ਕੁਝ ਤਾਂ ਹੋਇਆ ਹੋਊਗਾ।
ਹੂੰ ਕੁਝ ਤਾਂ ਹੋਇਆ ਹੋਊ। ਹੂੰ
ਇਹ ਜਿਹੜੇ ਪ੍ਰਮੋਟਰ ਨੇ ਨਾ, ਇਹ ਬੰਦੇ ਨੂੰ ਗੰਨੇ ਵਾਂਗ ਨਿਚੋੜਦੇ ਆ। ਸੋਨਮ ਬਾਜਵਾ ਦੇ ਨਾਲ ਉਹਨਾਂ ਦੀ ਇੰਟਰਵਿਊ ਦੇਖ ਰਿਹਾ ਸੀ, ਉਹਦੇ ਵਿੱਚ ਉਹ ਕਹਿੰਦੀ ਹੈ ਕਿ ਮੈਂ ਜਦੋਂ ਪਿੰਕੀ ਧਾਲੀਵਾਲ ਦੇ ਘਰ ਗਈ, ਜੇ ਉਸ ਵੇਲੇ ਪੁੱਤ ਸੀ ਤਾਂ ਹੁਣ ਇਸ ਵੇਲੇ ਪੁੱਤ ਨੇ ਇਹ ਜਿਹੜਾ ਵੱਡਾ ਸਟੈਪ ਚੱਕਿਆ, ਇਹ ਕੀ ਹੈ?
ਜੀ, ਮੈਂ ਵੀ ਸੁਣੀ। ਹੂੰ ਹੂੰ
ਹੁਣ ਜਿਨ੍ਹਾਂ ਨੂੰ ਉਹ ਪਹਿਲਾਂ ਭਰਾ ਆਂਹਦੀ ਸੀ, ਹੁਣ ਵਿਆਹ ਵਾਲਾ ਮਸਲਾ ਖੜ ਗਿਆ, ਇਹ ਕੀ ਗੱਲ ਆ?
ਖੜ ਗਿਆ, ਬਿਲਕੁਲ। ਕੀ ਗੱਲ ਹੈ, ਬਿਲਕੁਲ। ਪਹਿਲਾਂ ਭਰਾ ਤੇ ਬਾਅਦ ਦੇ ਵਿੱਚ ਵਿਆਹ। ਹੁਣ ਜੋ ਬਿਆਨ ਦਿੱਤਾ ਹੈ ਨਾ ਕਿ ਇਹ ਤਾਂ ਚੱਪਲਾਂ ਦੇ ਵਿੱਚ ਆਈ ਸੀ, ਮੈਂ ਇਹਨੂੰ ਰੋਟੀਆਂ ਪਾਈਆਂ ਨੇ, ਕਹਿੰਦੀ ਕਿ
ਹੂੰ ਸੁਨੰਦਾ ਸ਼ਰਮਾ ਨੇ ਕਿਹਾ ਕਿ ਮੇਰਾ ਕੋਈ ਲਿਖਤੀ ਨਹੀਂ ਹੈਗਾ,
ਸਾਈਨ ਕਰਵਾਏ ਨੇ ਧੋਖੇ ਦੇ ਨਾਲ।
ਕੋਈ ਧੋਖੇ ਨਾਲ ਸਾਈਨ ਨਹੀਂ ਕਰਵਾਉਂਦਾ ਹੁੰਦਾ।
ਜੀ।
ਦੇਖੋ ਮੈਂ ਇੱਥੇ
ਮੇਰੇ ਦਿਮਾਗ ਦੇ ਵਿੱਚ ਪਿੰਕੀ ਧਾਲੀਵਾਲ ਦਾ ਅਕਸ ਜਿਹੜਾ ਹੈ ਉਹ ਕੁਝ ਹੋਰ ਹੈ, ਤੁਹਾਡੇ ਜ਼ਿਹਨ ਦੇ ਵਿੱਚ ਨਾ ਉਹਨਾਂ ਦਾ ਅਕਸ ਕੁਝ ਹੋਰ ਹੈ।
ਜੀ ਹੂੰ ਮੈਂ ਮਾਫੀ ਚਾਹੁੰਦਾ, ਕੁੜੀਆਂ ਨੂੰ ਅਧਿਕਾਰ ਬਹੁਤ ਆ ਹਰ ਪਾਸੇ।
ਜੀ।
ਜੇ ਕਹਤਾ ਨਾ ਇਹਨੇ ਮੇਰੇ ਤੋਂ ਦਾਜ ਮੰਗਿਆ, ਦਾਜ ਦਾ ਮਾਮਲਾ ਠੋਕ ਦਿਓ।
ਹੂੰ
ਜੇਕਰ ਕਿਹਾ ਕਿ ਇਹਨੇ ਮੈਨੂੰ ਛੇੜਖਾਨੀ ਕੀਤੀ, ਛੇੜਖਾਨੀ ਦਾ ਮਾਮਲਾ ਠੋਕ ਦਿਓ।
ਹੂੰ
ਜੇਕਰ ਮੇਰੇ ਨਾਲ ਬਲਾਤਕਾਰ ਕੀਤਾ, ਠੋਕ ਦਿਓ। ਇੱਦਾਂ ਤਾਂ ਨਹੀਂ ਹੋਣੀ ਚਾਹੀਦੀ।
ਜੀ।
ਕੋਈ ਜਾਂਚ ਪੜਤਾਲ ਵੀ ਕਰ ਲਓ।
ਹੂੰ ਜੀ।
ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਹੈ। ਇਹ ਜਾਂਚ ਪੜਤਾਲ ਦਾ ਵਿਸ਼ਾ ਸੀ।
ਹੂੰ ਹੂੰ
ਬਲਾਤਕਾਰ ਹੋਇਆ ਕੁੜੀ ਦੇ ਨਾਲ, ਉਹ ਕੁੜੀ ਦੇ ਨਾਲ ਇੱਕ ਵਾਰੀ ਬਲਾਤਕਾਰ ਹੋਇਆ, ਉਹ ਰਿਪੋਰਟ ਲਿਖਾਉਣ ਚਲੀ ਗਈ।
ਹੂੰ
ਰਿਪੋਰਟ ਲਿਖਾਉਣ ਤੋਂ ਬਾਅਦ ਉਹ ਥਾਣੇਦਾਰ ਦੇ ਸਵਾਲ ਉਹਦੇ ਨਾਲ ਬਲਾਤਕਾਰ ਕਰਦੇ ਨੇ।
ਜੀ।
ਥਾਣੇ ਤੋਂ ਬਾਅਦ ਮਾਮਲਾ ਕੋਰਟ ਦੇ ਵਿੱਚ ਚਲ ਜਾਂਦਾ, ਵਕੀਲਾਂ ਦੇ ਸਵਾਲ ਉਹਦੇ ਨਾਲ ਬਲਾਤਕਾਰ ਕਰਦੇ ਨੇ।
ਹੂੰ
ਉਸ ਤੋਂ ਬਾਅਦ ਉਹ ਜਦੋਂ ਬਾਹਰ ਆਉਂਦੀ ਹੈ, ਸਮਾਜ ਦੇ ਵਿੱਚ ਜਾਂਦੀ ਹੈ, ਲੋਕਾਂ ਦੀਆਂ ਅੱਖਾਂ ਉਹਦੇ ਨਾਲ ਬਲਾਤਕਾਰ ਕਰਦੀਆਂ ਨੇ।
ਹੂੰ ਜੀ।
ਅੱਜ ਤੁਸੀਂ ਲਿਖ ਲਿਖ ਮਾਰੇ ਵੈਣ, ਤੇ ਜਿਹੜੀਆਂ ਲੱਖਾਂ ਰੋਂਦੀਆਂ ਤੇ ਅੱਜ ਵਾਰਿਸ ਸ਼ਾਹ ਨੂੰ ਕਹਿਣ ਵੀ ਭਾਈ ਬੋਲੋ ਹੁਣ ਕਬਰਾਂ ਦੇ ਵਿੱਚੋਂ।
ਹੂੰ ਬੋਲੋ ਹੁਣ, ਬੋਲੋ। ਸੁਨੰਦਾ ਸ਼ਰਮਾ ਵਾਲਾ ਮਾਮਲਾ ਵੀ ਠੰਡੇ ਬਸਤੇ ਪੈ ਜਾਊਗਾ ਜਾਂ ਫਿਰ ਅੱਗੇ ਅੱਗੇ ਚੱਲੂਗਾ?
ਜੀ। ਇਹ ਇਹ ਇੱਥੇ ਇੱਕ ਹੋਰ ਗੱਲ ਕਰ ਲਈਏ ਨਾਲ।
ਜੀ।
ਇੱਕ ਹੋਰ ਪੰਜਾਬ ਦੇ ਬਹੁਤ ਵੱਡੇ ਸਿੰਗਰ, ਬਹੁਤ ਵੱਡੇ ਗਵੱਈਏ, ਉਹਨਾਂ ਦੀ ਬੇਟੀ ਦੇ ਬਾਬਤ ਚੈਨਲਾਂ ਵਾਲਿਆਂ ਵੱਲੋਂ ਕੁਝ ਗਲਤ ਮਲਤ ਖਬਰਾਂ ਲਗਾਈਆਂ ਗਈਆਂ।
ਹੂੰ ਅੱਛਾ ਜੀ। ਬਿਲਕੁਲ।
ਉਹਨਾਂ ਨੇ ਆਪਣੇ ਪਹਿਲ ਦੇ ਆਧਾਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਧਿਆਨ ਹਿੱਤ ਲਿਆਇਆ ਕਰੋ, ਤਾਂ ਕਿ ਉਹ ਮਾਮਲੇ ਜਿਹੜੇ ਵਿਚਾਰੇ ਜਾ ਸਕਣ ਔਰ ਉਹਦੇ ਵਿੱਚ ਜਿਹੜਾ ਵੀ ਬੰਦਾ ਦੋਸ਼ੀ ਹੈ ਉਸ ਨੂੰ ਸਜ਼ਾ ਮਿਲੇ, ਤਾਂ ਕਿ ਕਿਸੇ ਵੀ ਧੀ ਭੈਣ ਨੂੰ ਸਾਡੇ ਇਸ ਪੰਜਾਬ ਵਿੱਚ ਕੋਈ ਤੰਗੀ ਨਾ ਆ ਸਕੇ, ਕਿਉਂਕਿ ਲੋਕਾਂ ਨੇ ਵੋਟਾਂ ਬਦਲਾਅ ਨੂੰ ਪਾਈਆਂ।
ਹੂੰ ਜੀ। ਹੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਹਾਂ ਹਿਨਾ ਕਨੂਜੀਆ। ਪ੍ਰੋਗਰਾਮ ਸਵੇਰੇ ਸਵੇਰੇ ਦਾ ਨਵਾਂ ਐਪੀਸੋਡ ਤੁਸੀਂ ਦੇਖਣ ਜਾ ਰਹੇ ਹੋ। ਅੱਜ ਦੇ ਇਸ ਐਪੀਸੋਡ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਸੁਨੰਦਾ ਸ਼ਰਮਾ ਬਾਰੇ। ਸੁਨੰਦਾ ਸ਼ਰਮਾ ਦੀ ਬੀਤੇ ਦਿਨੀ ਪਾਈ ਗਈ ਇੱਕ ਪੋਸਟ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਤਰਥੱਲੀ ਮਚਾ ਦਿੱਤੀ ਸੀ, ਜਿਸ ਮਗਰੋਂ ਲਗਾਤਾਰ ਹੀ ਪੰਜਾਬੀ ਇੰਡਸਟਰੀ ਤੋਂ ਹੋਰ ਬਹੁਤ ਸਾਰੇ ਕਲਾਕਾਰ ਜਿਹੜੇ ਸਨ ਉਹ ਸਾਹਮਣੇ ਆਏ ਤੇ ਉਹਨਾਂ ਨੇ ਵੀ ਇਹੀ ਕਿਹਾ ਕਿ ਸਾਡੇ ਨਾਲ ਵੀ ਸੁਨੰਦਾ ਸ਼ਰਮਾ ਵਾਂਗ ਹੋ ਚੁੱਕਿਆ ਹੈ।
ਸੁਨੰਦਾ ਸ਼ਰਮਾ ਤੋਂ ਬਾਅਦ ਹੋਰ ਬਹੁਤ ਸਾਰੇ ਕਲਾਕਾਰ ਜਿਹੜੇ ਸਨ, ਉਹਨਾਂ ਨੇ ਵੀ ਹੋਰ ਬਹੁਤ ਸਾਰੇ ਪ੍ਰੋਡਿਊਸਰਸ ਜਿਹੜੇ ਸਨ ਉਹਨਾਂ ਦੇ ਉੱਤੇ ਇਲਜ਼ਾਮ ਲਗਾਏ ਅਤੇ ਸ਼੍ਰੀ ਬਰਾੜ ਨੇ ਤਾਂ ਪਿੰਕੀ ਧਾਲੀਵਾਲ ਦੇ ਖਿਲਾਫ ਸ਼ਿਕਾਇਤ ਵੀ ਦਰਜ ਕਰਵਾਈ। ਸੋ ਪਿੰਕੀ ਧਾਲੀਵਾਲ ਨੂੰ ਹੁਣ ਰਿਹਾ ਤਾਂ ਕਰ ਦਿੱਤਾ ਗਿਆ। ਇਸ ਮਸਲੇ ਤੇ ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕਰਾਂਗੇ। ਬਹੁਤ ਸਾਰੇ ਜ਼ਿਹਨ ਦੇ ਵਿੱਚ ਤੁਹਾਡੇ ਵੀ ਸਵਾਲ ਹੋਣਗੇ, ਸਾਡੇ ਵੀ ਨੇ। ਸੋ ਇਸ ਮੁੱਦੇ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਹੈ ਨਾ ਜੀ, ਤੁਹਾਡਾ ਵੀ ਸਵਾਗਤ।
ਜੀ ਜੋਗੀ ਜੀ, ਗੱਲ ਅਸੀਂ ਸੁਨੰਦਾ ਸ਼ਰਮਾ ਦੀ ਕਰ ਰਹੇ ਹਾਂ।
ਜੀ
ਪੰਜਾਬੀ ਇੰਡਸਟਰੀ ਦੇ ਵਿੱਚ ਅੱਜ ਜੋ ਕੁਝ ਵੀ ਚੱਲ ਰਿਹਾ ਉਸ ਤੋਂ ਅਸੀਂ ਸਾਰੇ ਜਾਣੂ ਹਾਂ ਕਿ ਕਿਸ ਤਰੀਕੇ ਸੁਨੰਦਾ ਸ਼ਰਮਾ ਦੇ ਵੱਲੋਂ ਪੋਸਟਾਂ ਵੀ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਤੇ ਉਸ ਤੋਂ ਬਾਅਦ ਪੰਜਾਬੀ ਇੰਡਸਟਰੀ ਦੇ ਹੋਰ ਬਹੁਤ ਸਾਰੇ ਕਲਾਕਾਰ ਜਿਹੜੇ ਨੇ ਉਹ ਲਗਾਤਾਰ ਸਾਹਮਣੇ ਆ ਰਹੇ ਨੇ।
ਜੀ ਜੀ ਜੀ
ਉਹ ਵੀ ਕਹਿ ਰਹੇ ਨੇ ਕਿ ਸਾਡੇ ਨਾਲ ਵੀ ਸੁਨੰਦਾ ਸ਼ਰਮਾ ਵਾਂਗ ਹੀ ਹੋਇਆ।
ਜੀ
ਹਾਲਾਂਕਿ ਸੱਚਾਈ ਕੀ ਹੈ ਇਸ ਤੋਂ ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ।
ਜੀ
ਪੁਲਿਸ ਨੇ ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਵੀ ਕੀਤਾ ਹੈ, ਹਾਲਾਂਕਿ ਉਹਨਾਂ ਦੀ ਰਿਹਾਈ ਵੀ ਹੁਣ ਹੋ ਚੁੱਕੀ ਹੈ।
ਜੀ।
ਇਸ ਬਾਰੇ ਕੀ ਕਹੋਗੇ?
ਦੇਖੋ, ਗੱਲ ਇਹ ਹੈ ਕਿ ਸੁਨੰਦਾ ਸ਼ਰਮਾ ਇੱਕ ਬਹੁਤ ਚਰਚਿਤ ਨਾਮ ਹੈ।
ਜੀ।
ਪੰਜਾਬੀ ਗਾਇਕੀ ਜਗਤ ਦੇ ਵਿੱਚ ਇੱਕ ਬਹੁਤ ਵੱਡਾ ਨਾਮ ਹੈ। ਬਹੁਤ ਸੋਹਣੇ ਸੋਹਣੇ ਤੇ ਵੱਡੇ ਗਾਣੇ ਉਹਨਾਂ ਦੇ ਜਿੱਥੇ ਫਿਲਮਾਂ ਦੇ ਵਿੱਚ ਵੀ ਆਏ ਨੇ, ਉੱਥੇ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਪ੍ਰਾਈਵੇਟ ਐਲਬਮਸ ਸੀਗੀਆਂ ਉਹ ਹਿੱਟ ਗਈਆਂ ਨੇ, ਲੋਕਾਂ ਨੂੰ ਪਸੰਦ ਆਈਆਂ।
ਜੀ। ਹੂੰ ਪਸੰਦ ਆਈਆਂ ਨੇ।
ਉਹ ਜਿਹੜਾ ਇੱਕ ਪਟਾਕੇ ਵਾਲਾ ਗੀਤ ਹੈਗਾ ਉਹਨਾਂ ਦਾ, ਉਹ ਗੀਤ ਕਾਫੀ ਚਰਚਾ ਦੇ ਵਿੱਚ ਰਿਹਾ।
ਹੂੰ ਜੀ।
ਉਸ ਤੋਂ ਬਾਅਦ ਵੀ ਬਹੁਤ ਸਾਰੇ ਹਿੱਟ ਉਹਨਾਂ ਨੇ ਗੀਤ ਦਿੱਤੇ ਨੇ, ਫਿਲਮਾਂ ਦੇ ਵਿੱਚ ਅਦਾਕਾਰੀ ਵੀ ਕੀਤੀ ਹੈ।
ਹੂੰ
ਸੁਨੰਦਾ ਆਪਣੇ ਆਪ ਦੇ ਵਿੱਚ ਇੱਕ ਵਾਇਰਲ ਵੀਡੀਓਜ਼ ਤੋਂ ਹੁੰਦੀ ਹੋਈ ਉਸ ਨੂੰ ਪਿੰਕੀ ਧਾਲੀਵਾਲ ਮਿਲਦੇ ਆ।
ਹੂੰ
ਪਿੰਕੀ ਧਾਲੀਵਾਲ ਦੇ ਨਾਲ ਉਹ ਮਿਲ ਕੇ ਫਿਰ ਕੰਮ ਕਰਦੇ ਆ, ਮਾਰਕੀਟ ਦੇ ਵਿੱਚ ਆਉਂਦੇ ਆ, ਇੱਕ ਬਕਾਇਦਾ ਜਿਵੇਂ ਗਾਇਕ ਆਉਂਦੇ ਨੇ।
ਕੰਮ ਕਰਦੇ ਨੇ। ਹੂੰ
ਉਸ ਤੋਂ ਬਾਅਦ ਉਹਨਾਂ ਦੀ ਗੱਡੀ ਚੱਲ ਨਿਕਲਦੀ ਆ।
ਜੀ।
ਲਗਭਗ ਉਹਨਾਂ ਨੇ ਕੋਈ ਦੱਸਦੇ ਕਿ ਦਸ ਬਾਰਾਂ ਸਾਲ ਲਗਾਤਾਰ ਇਕੱਠਾ ਲੰਮਾ ਸਮਾਂ, ਇੱਕ ਦਹਾਕੇ ਤੋਂ ਵੱਧ ਦਾ ਉਹ ਕੰਮ ਕੀਤਾ।
ਇਕੱਠਿਆਂ। ਹੂੰ
ਹੁਣ ਅਚਾਨਕ ਆ ਕੇ ਆ ਜਿਹੜੀ ਪਿੱਛੇ ਜੇ ਉਹਨਾਂ ਨੇ ਇੱਕ ਪੋਸਟ ਪਾਈ ਸੀ ਕਿ ਮੈਂ ਕਾਫੀ ਤੰਗ ਆ, ਮੇਰੇ ਕੋਲ ਸਿਰ ਤੇ ਮੇਰੇ ਛੱਤ ਨਹੀਂ, ਸਿਰ ਤੇ ਪਿਓ ਦਾ ਸਾਇਆ ਨਹੀਂ, ਮਾਂ ਮੇਰੀ ਇਕੱਲੀ ਹੈ, ਰੋਟੀ ਖਾਣ ਦੇ ਲਾਲੇ ਆ, ਸਾਨੂੰ ਫਲੈਟ ਦਾ ਕਿਰਾਇਆ ਦੇਣ ਦੇ ਲਈ ਪੈਸੇ ਨਹੀਂ, ਲੋਕ ਸਾਨੂੰ ਤੰਗ ਕਰਨਾ ਚਾਹੁੰਦੇ ਆ, ਤੰਗ ਕਰਦੇ ਆ, ਜੇ ਮੇਰੀ ਜਗ੍ਹਾ ਕੋਈ ਹੋਰ ਹੁੰਦੀ ਹੁਣ ਨੂੰ ਮਰ ਜਾਂਦੀ। ਇਸ ਤਰ੍ਹਾਂ ਦੀਆਂ ਭਾਵੁਕ ਗੱਲਾਂ ਕੀਤੀਆਂ ਗਈਆਂ। ਇੱਕ ਵੱਡਾ ਇੰਪੋਰਟੈਂਟ ਨੋਟਿਸ ਜਿਹੜਾ ਆ ਉਹ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਉਹਨਾਂ ਵੱਲੋਂ ਨਸ਼ਰ ਕੀਤਾ ਗਿਆ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਜਾਗੀ।
ਹੂੰ
ਫਟਾਫਟ ਪਿੰਕੀ ਧਾਲੀਵਾਲ ਦੇ ਉੱਪਰ ਕੇਸ ਦਰਜ ਹੋ ਗਿਆ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਐਕਸ਼ਨ ਹੋਇਆ ਜੀ।
ਗੱਲ ਇਹ ਹੈ ਕਿ ਇੰਨੇ ਸਾਲ ਦੇ ਵਿੱਚ ਸੁਨੰਦਾ ਨੇ ਇੱਕ ਵਾਰੀ ਵੀ ਨਹੀਂ ਕਿਹਾ ਕਿਤੇ ਵੀ ਕਿ ਮੈਨੂੰ ਪਿੰਕੀ ਧਾਲੀਵਾਲ ਤੰਗ ਕਰ ਰਿਹਾ ਮੈਨੂੰ ਪਰੇਸ਼ਾਨੀ ਦੇ ਰਿਹਾ।
ਹੂੰ ਹੂੰ ਬਿਲਕੁਲ ਜੀ, ਹੂੰ
ਅਸੀਂ ਪਿੰਕੀ ਧਾਲੀਵਾਲ ਨੂੰ ਨਾ ਤਾਂ ਇੱਥੇ ਕੋਈ ਕਲੀਨ ਚਿੱਟ ਦੇਣ ਨੂੰ ਬੈਠੇ ਹਾਂ,
ਬਿਲਕੁਲ, ਅਸੀਂ ਕਿਸੇ ਦੇ ਹੱਕ 'ਚ ਨਹੀਂ ਆ,
ਨਾ ਅਸੀਂ ਸੁਨੰਦਾ ਸ਼ਰਮਾ ਨੂੰ ਗਲਤ ਠਹਿਰਾ ਰਹੇ ਹਾਂ।
ਹੂੰ ਜੀ, ਹੂੰ ਹੋ ਸਕਦਾ ਹੈ
ਹੋਇਆ ਹੋਏਗਾ ਜਿਹੜਾ ਉਹਨੇ ਟੀਸ ਭਰੀ ਹੈ, ਹਾਏ ਕਿਹਾ ਆ, ਉਈ ਮਾਂ ਕਿਹਾ ਆ, ਕੁਝ ਨਾ ਕੁਝ ਤਾਂ ਹੋਇਆ ਹੋਊਗਾ, ਹੁੰਦਾ ਵੀ ਆ।
ਹੂੰ ਕੁਝ ਤਾਂ ਹੋਇਆ ਹੋਊ, ਹੂੰ
ਇਹ ਜਿਹੜੇ ਪ੍ਰਮੋਟਰ ਨੇ ਨਾ, ਇਹ ਬੰਦੇ ਨੂੰ ਗੰਨੇ ਵਾਂਗ ਨਿਚੋੜਦੇ ਆ।
ਹੂੰ
ਵੇਲਣੇ ਦੇ ਵਿੱਚ ਇੱਕ ਵਾਰੀ ਗੰਨਾ ਦਿੰਦੇ ਆ, ਰਸ ਨਿਕਲਦਾ, ਦੂਸਰੇ ਪਾਸੋਂ ਫੇਰ ਫੜ ਕੇ ਘੁਮਾ ਕੇ ਫੇਰ ਦਿੰਦੇ ਆ, ਫੇਰ ਕੱਢਦੇ ਆ।
ਹੂੰ
ਜਦ ਤੱਕ ਉਹ ਸੁੱਕ ਬਰੂਰਾ ਨਹੀਂ ਹੋ ਜਾਂਦਾ ਨਾ, ਤਦ ਤੱਕ ਉਹਨੂੰ ਵੇਲਣੇ ਦੇ ਵਿੱਚ ਦੀ ਕੱਢਿਆ ਜਾਂਦਾ।
ਜੀ, ਹੂੰ
ਹੋ ਸਕਦਾ ਸੁਨੰਦਾ ਨੂੰ ਵੀ ਕੱਢਿਆ ਹੋਵੇ ਇਹਨਾਂ ਨੇ।
ਜੀ।
ਹੁਣ ਸੁਨੰਦਾ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਹੁਣ ਸਾਨੂੰ ਸਮਝ ਨਹੀਂ ਆਉਂਦੀ ਵੀ ਸੱਚੀਆਂ ਕਿਹੜੀਆਂ ਨੇ।
ਹੂੰ
ਇੱਕ ਮੈਂ ਸੋਨਮ ਬਾਜਵਾ ਦੇ ਨਾਲ ਉਹਨਾਂ ਦੀ ਇੰਟਰਵਿਊ ਦੇਖ ਰਿਹਾ ਸੀ ਉਹਦੇ ਵਿੱਚ ਉਹ ਕਹਿੰਦੀ ਹੈ ਕਿ ਮੈਂ ਜਦੋਂ ਪਿੰਕੀ ਧਾਲੀਵਾਲ ਦੇ ਘਰ ਗਈ, ਮੈਂ ਬਦਲ ਗਈ, ਮੇਰਾ ਸਾਰਾ ਕੁਝ ਬਦਲ ਗਿਆ, ਮੈਂ ਉਹਦੇ ਘਰ ਜਦੋਂ ਰਹੀ ਆ, ਮੇਰੇ ਤੋਂ ਪਹਿਲਾਂ ਪੁੱਛਿਆ ਜਾਂਦਾ ਸੀ, ਬਾਕੀ ਪਰਿਵਾਰ ਦੇ ਜੀਆਂ ਦੇ ਕੋਲੋਂ ਬਾਅਦ ਵਿੱਚ ਪੁੱਛਿਆ ਜਾਂਦਾ ਸੀ ਕਿ ਵੀ ਤੂੰ ਲੈਣਾ ਕੀ, ਖਾਣਾ ਕੀ, ਤੇਰੀ ਪਸੰਦ ਕੀ, ਗੱਡੀ ਜਿਹੜੀ ਮਰਜ਼ੀ ਚੱਕ, ਜਿੱਥੇ ਮਰਜ਼ੀ ਘੁੰਮ, ਤੂੰ ਜੋ ਮਰਜ਼ੀ ਕਰ।
ਜੀ, ਮੈਂ ਵੀ ਸੁਣੀ। ਹੂੰ ਹੂੰ ਸਭ ਕੁਝ ਬਦਲ ਗਿਆ ਜੀ। ਹੂੰ ਮੈਨੂੰ ਧੀ ਬਣਾ ਕੇ ਰੱਖਿਆ ਹੋਇਆ ਸੀ। ਹੂੰ ਹੂੰ
ਜਦੋਂ ਕਿਤੇ ਪਿੰਕੀ ਧਾਲੀਵਾਲ ਦੀ ਜਿਹੜੀ ਵਾਈਫ ਸੀ, ਉਹ ਕਿਤੇ ਸ਼ਾਪਿੰਗ ਕਰਨ ਜਾਂਦੀ ਸੀ, ਉਹ ਪਹਿਲਾਂ ਪੁੱਛਦੀ ਸੀ ਕਿ ਸੁਨੰਦਾ ਤੇਰੇ ਤੇ ਰੰਗ ਬੜਾ ਖਿੜਨਾ ਹਨਾ, ਤੂੰ ਇਹ ਲੈ।
ਹੂੰ ਆ ਲੈ ਤੂੰ, ਤੇਰੇ ਤੇ ਜੱਚਦਾ ਆ। ਹੂੰ
ਤੇ ਜੇ ਕਹਿੰਦੀ ਸੀ ਵੀ ਮੈਂ ਘਰ ਦੇ ਵਿੱਚ ਇਹ ਕਹਿਤਾ ਕਿ ਨਹੀਂ ਆਹ ਗੱਲ ਨਹੀਂ ਹੋਣੀ ਚਾਹੀਦੀ, ਤੇ ਉਹ ਕਹਿੰਦੀ ਉਸ ਵੇਲੇ ਕਹਿੰਦੇ ਸੀ ਪੁੱਤ ਨੇ ਕਹਿਤਾ, ਹੁਣ ਨਹੀਂ ਇਹ ਕੰਮ ਹੋਣਾ।
ਹੂੰ ਜੀ।
ਜੇ ਉਸ ਵੇਲੇ ਪੁੱਤ ਸੀ ਤਾਂ ਹੁਣ ਇਸ ਵੇਲੇ ਪੁੱਤ ਨੇ ਇਹ ਜਿਹੜਾ ਵੱਡਾ ਸਟੈਪ ਚੱਕਿਆ, ਇਹ ਕੀ ਹੈ?
ਇਹ ਕੀ ਹੈ? ਬਿਲਕੁਲ।
ਹੁਣ ਪਿੰਕੀ ਧਾਲੀਵਾਲ ਨੂੰ ਇਹ ਕਿਹਾ ਗਿਆ ਕਿ ਉਹ ਦਬਾਅ ਪਾ ਰਿਹਾ ਸੀ ਕਿ ਮੇਰੇ ਮੁੰਡੇ ਨਾਲ ਵਿਆਹ ਕਰ।
ਹੂੰ ਹੂੰ
ਹੁਣ ਜਿਨ੍ਹਾਂ ਨੂੰ ਉਹ ਪਹਿਲਾਂ ਭਰਾ ਆਂਹਦੀ ਸੀ, ਹੁਣ ਵਿਆਹ ਵਾਲਾ ਮਸਲਾ ਖੜ ਗਿਆ, ਇਹ ਕੀ ਗੱਲ ਆ,
ਖੜ ਗਿਆ, ਬਿਲਕੁਲ। ਕੀ ਗੱਲ ਹੈ? ਬਿਲਕੁਲ, ਪਹਿਲਾਂ ਭਰਾ ਤੇ ਬਾਅਦ ਦੇ ਵਿੱਚ ਵਿਆਹ।
ਹਨਾ? ਹੁਣ ਚੱਕਰ ਇਹ ਆ ਕਿ ਜੇਕਰ ਆਪਾਂ ਗੱਲ ਕਰੀਏ ਨਾ, ਸਾਨੂੰ ਇਹਨਾਂ ਮੁੱਦਿਆਂ ਦੇ ਉੱਪਰ, ਮੁੱਦੇ ਹੋਰ ਵੀ ਬਹੁਤ ਸਾਰੇ ਨੇ ਪੰਜਾਬ ਦੇ, ਪਰ ਇਹ ਪੰਜਾਬ ਦਾ ਇਸ ਕਰਕੇ ਕਿਉਂਕਿ ਪੰਜਾਬੀ ਗਾਇਕਾ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ।
ਜੀ।
ਇਸ ਮੁੱਦੇ ਦੇ ਵਿੱਚ ਵੱਡੇ ਪੱਧਰ ਤੇ ਐਕਸ਼ਨ ਹੋਇਆ, ਹੋਣਾ ਵੀ ਚਾਹੀਦਾ।
ਹੂੰ
ਜੇਕਰ ਕੋਈ ਧੀ ਭੈਣ ਕੋਈ ਇਸ ਤਰ੍ਹਾਂ ਪੀੜਤ ਆ, ਫਟਾਫਟ ਐਕਸ਼ਨ ਲੈਣਾ ਚਾਹੀਦਾ।
ਹੂੰ ਹੂੰ
ਮਹਿਲਾ ਕਮਿਸ਼ਨ ਵੱਲੋਂ ਸੂਮੋਟੋ ਲਿਆ ਗਿਆ, ਫਟਾਫਟ ਕਾਰਵਾਈ ਕਰਨ ਦੇ ਨਿਰਦੇਸ਼ ਜਾਰੀ ਹੋਏ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਫਟਾਫਟ ਇਹ ਦੇਖਿਆ ਵੀ ਭਾਈ ਇਹ ਕਿਉਂ ਆ। ਵੱਡੇ ਵੱਡੇ ਕਲਾਕਾਰ ਵੀ ਉਹਦੇ ਹੱਕ ਦੇ ਵਿੱਚ ਨਿੱਤਰੇ, ਪਰ ਕਿਤੇ ਕਿਤੇ ਦਬਮੀ ਜ਼ੁਬਾਨ ਦੇ ਵਿੱਚ ਪਿੰਕੀ ਧਾਲੀਵਾਲ ਦਾ ਵੀ ਕਈ ਪੱਖ ਪੂਰਦੇ ਆਏ ਆ, ਉਹਨਾਂ ਨੂੰ ਵੀ ਆਪਾਂ ਅੱਖੋਂ ਪਰੋਖੇ ਕਰ ਨਹੀਂ ਸਕਦੇ
ਹੂੰ ਜੀ ਜੀ। ਉਹਨਾਂ ਨੇ ਬਿਲਕੁਲ ਇਹੀ ਗੱਲ ਕਹੀ ਕਿ ਬਈ ਜਦੋਂ ਬੱਚਿਆਂ ਨੂੰ ਰੋਟੀ ਪਾਓ ਤਾਂ ਗਾਂਹ ਇਹੀ ਕੁਝ ਕਰਦੇ ਆ, ਹਨਾ।
ਹੂੰ ਜੀ।
ਉਹਨਾਂ ਦਾ ਬਿਆਨ ਜਦੋਂ ਸਾਹਮਣੇ ਆਇਆ ਤੇ ਉਸ ਤੋਂ ਬਾਅਦ ਇੱਕ ਹੋਰ ਪੋਸਟ ਸੁਨੰਦਾ ਸ਼ਰਮਾ ਦੇ ਵੱਲੋਂ ਭਾਵੁਕ ਕਰਦੀ ਹੀ ਪਾਈ ਜਾਂਦੀ ਹੈ।
ਹੂੰ
ਭਾਵੁਕ ਉਹ ਕਾਫੀ ਜ਼ਿਆਦਾ ਨਜ਼ਰ ਆਈ। ਉਸ ਤੋਂ ਬਾਅਦ ਸੁਨੰਦਾ ਸ਼ਰਮਾ ਲਿਖਦੀ ਕੀ ਹੈ ਕਿ ਮੈਂ ਆਪਣੇ ਆਪ ਨੂੰ ਬੜੀ ਵਾਰ ਖਤਮ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ।
ਜੀ ਜੀ ਜੀ
ਉਹਨੇ ਇਹ ਵੀ ਕਿਹਾ ਕਿ ਪਿੰਕੀ ਧਾਲੀਵਾਲ ਨੇ ਹੁਣ ਜੋ ਬਿਆਨ ਦਿੱਤਾ ਹੈ ਨਾ ਕਿ ਇਹ ਤਾਂ ਚੱਪਲਾਂ ਦੇ ਵਿੱਚ ਆਈ ਸੀ, ਮੈਂ ਇਹਨੂੰ ਰੋਟੀਆਂ ਪਾਈਆਂ ਨੇ, ਕਹਿੰਦੀ ਕਿ ਮੇਰਾ ਫਿਰ ਤੋਂ ਜ਼ਿਹਨੀ ਤੌਰ ਤੇ ਮੈਂ ਬਿਮਾਰ ਹੋ ਗਈ ਹਾਂ, ਇਹਨਾਂ ਨੇ ਮੈਨੂੰ ਪਹਿਲਾਂ ਵੀ ਜ਼ਿਹਨੀ ਤੌਰ ਤੇ ਬਿਮਾਰ ਕੀਤਾ ਤੇ ਹੁਣ ਮੈਂ ਫਿਰ ਤੋਂ ਇੱਕ ਵਾਰ ਜ਼ਿਹਨੀ ਤੌਰ ਤੇ ਬਿਮਾਰ ਹੋ ਗਈ ਹਾਂ, ਆਹ ਗੱਲਾਂ ਕਰ ਕਰਕੇ ਮੈਨੂੰ ਜ਼ਿਹਨੀ ਤੌਰ ਤੇ ਨਿਚੋੜਿਆ ਜਾ ਰਿਹਾ ਹੈ।
ਹੂੰ ਹੂੰ। ਹੂੰ।
ਬਹੁਤ ਸਾਰੀਆਂ ਅਜਿਹੀਆਂ ਭਾਵੁਕ ਕਰਦੀਆਂ ਗੱਲਾਂ ਸੁਨੰਦਾ ਸ਼ਰਮਾ ਦੇ ਵੱਲੋਂ ਕੀਤੀਆਂ ਗਈਆਂ। ਜਦੋਂ ਇਹ ਪੋਸਟ ਪਈ ਨਾ ਸੁਨੰਦਾ ਸ਼ਰਮਾ ਦੀ, ਉਸ ਤੋਂ ਬਾਅਦ ਫਿਰ ਪੰਜਾਬੀ ਇੰਡਸਟਰੀ ਦੇ ਹੋਰ ਕਲਾਕਾਰ ਜਿਹੜੇ ਸੀਗੇ ਉਹ ਸਾਹਮਣੇ ਆਉਣ ਲੱਗ ਗਏ। ਸਭ ਤੋਂ ਪਹਿਲਾਂ ਸ਼੍ਰੀ ਬਰਾੜ ਹੋਣੀ, ਉਹ ਸਾਹਮਣੇ ਆਏ, ਉਹ ਕਹਿੰਦੇ ਜੀ ਮੈਂ ਵੀ ਐਫ ਆਈ ਆਰ ਜਿਹੜੀ ਹੈ ਉਹ ਦਰਜ ਕਰਵਾਈ ਹੈ, ਸ਼ਿਕਾਇਤ ਜਿਹੜੀ ਹੈ ਉਹ ਕੀਤੀ ਹੈ ਪਿੰਕੀ ਧਾਲੀਵਾਲ ਹੋਣਾ ਦੇ ਵਿਰੁੱਧ, ਮੇਰੇ ਨਾਲ ਵੀ ਇਦਾਂ ਹੀ ਹੁੰਦਾ ਆਇਆ ਹੈ, ਮੇਰੇ ਨਾਲ ਵੀ ਆਹੀ ਕੁਝ ਹੋਇਆ ਸੀ।
ਜੀ। ਜੀ। ਹੂੰ। ਜੀ।
ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਪੰਜਾਬੀ ਸਿੰਗਰ ਕਾਕਾ ਹੋਣੀ, ਉਹ ਵੀ ਕਾਫੀ ਫੇਮਸ ਰਹੇ ਨੇ ਹਨਾ, ਤੇ ਉਹਨਾਂ ਨੇ ਵੀ ਇਹੀ ਕਿਹਾ, ਕਹਿੰਦੇ ਮੈਨੂੰ ਤਾਂ ਲੱਗਦਾ ਸੀ ਭਾਈ ਵੀ ਮੇਰੇ ਨਾਲ ਹੀ ਆ ਸਭ ਕੁਝ ਹੋ ਰਿਹਾ ਆ, ਪਰ ਹੁਣ ਜਦੋਂ ਮੈਂ ਸਭ ਕੁਝ ਦੇਖ ਰਿਹਾ ਤਾਂ ਮੈਨੂੰ ਪਤਾ ਲੱਗਿਆ ਕਿ ਸਿਰਫ ਮੈਂ ਹੀ ਨਹੀਂ, ਹੋਰ ਵੀ ਬਹੁਤ ਸਾਰੇ ਕਲਾਕਾਰ ਜਿਹੜੇ ਨੇ ਉਹ ਮੇਰੀ ਤਰ੍ਹਾਂ ਫਸੇ ਹੋਏ ਨੇ।
ਹੂੰ। ਜੀ। ਹੂੰ।
ਉਹਨੇ ਇਹ ਵੀ ਲਿਖਿਆ ਕਿ ਮੇਰਾ ਤਾਂ ਕੇਸ ਵੀ ਚੱਲ ਰਿਹਾ ਹੈ।
ਜੀ। ਜੀ।
ਫਿਰ ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਹੁਣ ਹਾਲ ਹੀ ਦੇ ਵਿੱਚ ਹਿਮਾਂਸ਼ੀ ਖੁਰਾਨਾ ਵੀ ਸਾਹਮਣੇ ਆਈ ਹੈ, ਉਹਨੇ ਆਪਣਾ ਕਿੱਸਾ ਸੁਣਾਇਆ ਸਾਲ ਦੋ ਹਜ਼ਾਰ ਸਤਾਰਾਂ ਦਾ।
ਹੂੰ। ਜੀ।
ਸਾਲ ਦੋ ਹਜ਼ਾਰ ਸਤਾਰਾਂ ਦਾ ਉਹ ਕਿੱਸਾ ਸੁਣਾਇਆ ਉਸਨੇ, ਤੇ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਸਨੇ ਕਿਹਾ ਕਿ ਸੱਤ ਮਹੀਨੇ ਬਿਨਾਂ ਪੈਸਿਆਂ ਤੋਂ ਮੇਰੇ ਕੋਲੋਂ ਕੰਮ ਕਰਾਇਆ ਗਿਆ, ਮੈਂ ਰੋਂਦੀ ਰਹਿੰਦੀ ਸੀ, ਕੰਮ ਦੀ ਭੀਖ ਮੰਗਦੀ ਰਹਿੰਦੀ ਸੀ, ਮੈਨੂੰ ਕਿਸੇ ਨੇ ਪੈਸੇ ਨਹੀਂ ਦਿੱਤੇ, ਮੈਨੂੰ ਕਿਸੇ ਨੇ ਕੰਮ ਨਹੀਂ ਦਿੱਤਾ, ਪਰ ਬਿਨਾਂ ਪੈਸਿਆਂ ਤੋਂ ਸੱਤ ਮਹੀਨੇ ਕੰਮ ਕਰਾਇਆ, ਮੈਂ ਚੰਗੇ ਤਰੀਕੇ ਸੋ ਵੀ ਨਹੀਂ ਸਕਦੀ।
ਹੂੰ। ਜੀ। ਹੂੰ।
ਸੋ ਬਹੁਤ ਸਾਰੇ ਕਲਾਕਾਰ ਅਜਿਹੇ ਹੋਰ ਵੀ ਜਿਹੜੇ ਨੇ ਉਹ ਸਾਹਮਣੇ ਆਏ, ਉਹਨਾਂ ਨੇ ਵੀ ਪਿੰਕੀ ਧਾਲੀਵਾਲ ਦੇ ਖਿਲਾਫ ਕਿਤੇ ਨਾ ਕਿਤੇ ਬਹੁਤ ਸਾਰੇ ਪੰਨੇ ਜਿਹੜੇ ਸੀਗੇ ਉਹ ਫਰੋਲੇ ਕਿ ਸਾਡੇ ਨਾਲ ਵੀ ਆ ਕੁਝ ਹੋਇਆ। ਬਾਕੀ ਹੁਣ ਸੱਚ ਕੀ ਹੈ ਝੂਠ ਕੀ ਹੈ ਤਾਂ ਅਸੀਂ ਨਹੀਂ ਜਾਣਦੇ, ਨਾ ਤੁਸੀਂ ਜਾਣਦੇ ਆ ਹਨਾ, ਨਾ ਦਰਸ਼ਕ ਜਾਣਦੇ ਨੇ। ਇਹ ਤਾਂ ਹੁਣ ਪੁਲਿਸ ਜਿਹੜੀ ਹੈ ਉਹ ਜਾਂਚ ਕਰ ਰਹੀ ਹੈ ਤੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਿਰਕਾਰ ਹੋ ਕੀ ਰਿਹਾ।
ਜੀ।
ਕਿਉਂਕਿ ਬੱਬੂ ਮਾਨ ਹੋਣਾ ਦਾ ਵੀ ਇੱਕ ਬਿਆਨ ਹੁਣ ਸਾਹਮਣੇ ਆਇਆ ਹਾਲ ਹੀ ਦੇ ਵਿੱਚ, ਉਹਨਾਂ ਨੇ ਵੀ ਇਹ ਗੱਲ ਕਹੀ ਕਿ ਜਿਹੜੀਆਂ ਕੰਪਨੀਆਂ ਹੁੰਦੀਆਂ ਨੇ ਨਾ, ਇਹ ਅਕਸਰ ਹੀ ਅਜਿਹਾ ਕਰਦੀਆਂ ਆਈਆਂ ਨੇ ਕਲਾਕਾਰਾਂ ਦੇ ਨਾਲ, ਇੱਕ ਬਹੁਤ ਵੱਡਾ ਹਿੱਸਾ ਕਲਾਕਾਰਾਂ ਦੀ ਕਮਾਈ ਦਾ ਇਹਨਾਂ ਦੀ ਜੇਬ ਦੇ ਵਿੱਚ ਜਾਂਦਾ ਆ।
ਜੀ। ਹੂੰ।
ਤੇ ਹੋਰ ਵੀ ਕਲਾਕਾਰਾਂ ਨੇ ਇਹ ਗੱਲ ਕਹੀ, ਮਤਲਬ ਕੁਝ ਨਾ ਕੁਝ ਤਾਂ ਹੈ ਵਿੱਚ।
ਦੇਖੋ, ਗੱਲ ਇਹ ਹੈ, ਅਸੀਂ ਜੇਕਰ ਗੱਲ ਕਰੀਏ ਕਿ ਕੰਪਨੀਆਂ ਦੀ ਜਾਂ ਪ੍ਰਮੋਟਰ ਦੀ, ਜਿਹੜੇ ਪ੍ਰਮੋਟਰ ਨੇ, ਜਿਹੜੇ ਪੇਸ਼ਕਾਰ ਨੇ ਜਾਂ ਕਹਿ ਲਓ ਪ੍ਰੋਡਿਊਸਰ ਨੇ, ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨੇ, ਹਿਨਾ ਜੀ, ਜਦੋਂ ਕੋਈ ਵੀ ਕਲਾਕਾਰ ਸਟਾਰ ਨਹੀਂ ਹੁੰਦਾ, ਉਦੋਂ ਉਹ ਜਾ ਕੇ ਲੇਲੜੀਆਂ ਕੱਢਦਾ
ਹੂੰ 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 ਕਿ ਸਾਡਾ ਗਾਣਾ ਰਿਲੀਜ਼ ਕਰ ਦਿਓ।
ਕਿ ਸਾਨੂੰ ਇੱਕ ਪਲੇਟਫਾਰਮ ਚਾਹੀਦਾ, ਸਾਨੂੰ ਪੈਸੇ ਨਹੀਂ ਚਾਹੀਦੇ।
ਹੂੰ ਬਿਲਕੁਲ ਕਹਿੰਦੇ ਨੇ ਅਸੀਂ ਪੈਸੇ ਨਹੀਂ ਲੈਣੇ।
ਪਹਿਲਾ ਵਰਡਿੰਗ ਇਹ ਹੁੰਦੀ ਹੈ ਕਿ ਸਾਨੂੰ ਕੰਮ ਦੇ ਦਿਓ, ਸਾਨੂੰ ਅੱਗੇ ਲੈ ਆਓ, ਸਾਨੂੰ ਪ੍ਰਮੋਟ ਕਰ ਦਿਓ, ਸਾਨੂੰ ਪੈਸਾ ਨਹੀਂ ਚਾਹੀਦਾ।
ਬਿਲਕੁਲ ਹੂੰ
ਜਦੋਂ ਪੈਸਾ ਬਣਨਾ ਸ਼ੁਰੂ ਹੋ ਜਾਂਦਾ ਹੈ, ਪ੍ਰਮੋਟਰ ਉਹਨਾਂ ਦੇ ਉੱਪਰ ਪਹਿਲਾਂ ਪੈਸਾ ਲਾਉਂਦਾ, ਉਹਨਾਂ ਨੂੰ ਚਮਕਾਉਂਦਾ, ਪਾਲਿਸ਼ ਕਰਦਾ, ਮਾਰਕੀਟ ਵਿੱਚ ਲੈ ਕੇ ਆਉਂਦਾ, ਵੇਚਦਾ, ਉਹ ਵਿਕਣ ਲੱਗ ਪੈਂਦੇ ਨੇ, ਪੈਸਾ ਆਉਣ ਲੱਗ ਪੈਂਦਾ, ਫਿਰ ਕਹਿੰਦੇ ਸਾਨੂੰ ਕੁਝ ਮਿਲਦਾ ਨਹੀਂ, ਹੁਣ ਸਾਨੂੰ ਕੁਝ ਦਿਓ।
ਹੂੰ ਹੂੰ ਹੂੰ
ਤੁਸੀਂ ਪਹਿਲਾਂ ਕਿਹਾ ਹੁੰਦਾ ਕਿ ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਵੇਚ ਵੱਟ ਲਓ, ਸਾਨੂੰ ਨਾਮ ਚਾਹੀਦਾ।
ਹੂੰ ਹੂੰ
ਨਾਮ ਤੋਂ ਬਾਅਦ ਫਿਰ ਨਾਮਾ ਸ਼ੁਰੂ ਹੋ ਜਾਂਦਾ।
ਇੱਕ ਇਹ ਪੱਕੀ ਗੱਲ ਹੈ ਕਿ ਬਹੁਤ ਸਾਰੇ ਪ੍ਰਮੋਟਰ ਕਹਿੰਦੇ ਕਿ ਠੀਕ ਹੈ ਭਾਈ, ਤੈਨੂੰ ਅਸੀਂ ਤੇਰੇ ਗੁਜ਼ਾਰੇ ਜੋਗਾ ਪੈਸਾ ਦੇਵਾਂਗੇ, ਰੋਟੀ ਪਾਣੀ ਦੇਵਾਂਗੇ, ਤੂੰ ਸਾਡੇ ਲਈ ਕੰਮ ਕਰੀ ਜਾ। ਇਹ ਤਾਂ ਚੱਲਦੀਆਂ ਰਹੀਆਂ, ਬਹੁਤ ਸਾਰੇ ਝਗੜੇ ਪਹਿਲਾਂ ਵੀ ਹੁੰਦੇ ਰਹੇ ਆ।
ਹੂੰ
ਪਰ ਜਦੋਂ ਤੁਸੀਂ ਕੰਟਰੈਕਟ ਸਾਈਨ ਕਰਦੇ ਹੋ, ਉਸ ਵੇਲੇ ਜਦੋਂ ਤੁਸੀਂ ਸਾਈਨ ਕਰਦੇ ਹੋ, ਪਰਮਾਤਮਾ ਨੇ ਤੁਹਾਨੂੰ ਅੱਖਾਂ ਦਿੱਤੀਆਂ ਹੁੰਦੀਆਂ, ਦਿਮਾਗ ਦਿੱਤਾ ਹੁੰਦਾ, ਥੋੜ੍ਹੇ ਬਹੁਤ ਪੜ੍ਹੇ ਲਿਖੇ ਹੁੰਦੇ ਤੁਸੀਂ, ਉਦੋਂ ਪੜ੍ਹ ਲੈਣਾ ਚਾਹੀਦਾ।
ਹੂੰ
ਉਸ ਤੋਂ ਬਾਅਦ ਜੇਕਰ ਤੁਸੀਂ ਕਿੰਨੇ ਚਿਰ ਦਾ ਕੰਟਰੈਕਟ ਕਰਦੇ ਆ, ਉਸ ਤੋਂ ਬਾਅਦ ਜੇਕਰ ਉਹ ਅੱਗੇ ਚੱਲਣਾ ਚਾਹੁੰਦਾ ਹੈ ਤਾਂ ਫਿਰ ਆਪਣੀਆਂ ਸ਼ਰਤਾਂ ਰੱਖ ਲਓ ਕਿ ਭਾਈ ਹੁਣ ਮੈਂ ਇਹਨਾਂ ਸ਼ਰਤਾਂ ਤੇ ਚੱਲਣਾ।
ਜੀ। ਹੂੰ ਬਿਲਕੁਲ ਜੀ।
ਤੇ ਜੇ ਤੁਸੀਂ ਸਾਰੀ ਉਮਰ ਦਾ ਥੋੜ੍ਹਾ ਕੰਟਰੈਕਟ ਕੀਤਾ ਹੋਊਗਾ, ਦਸ ਬਾਰਾਂ ਸਾਲ ਜਿਹੜਾ ਉਹਨਾਂ ਦੇ ਨਾਲ ਸਮਾਂ ਗੁਜ਼ਾਰਿਆ, ਉਹ ਤਾਂ ਹੀ ਅਗਲੇ ਲੈ ਗਏ ਤੁਹਾਡਾ ਫਾਇਦਾ ਕਿ ਤੁਸੀਂ ਉਹਨਾਂ ਦੇ ਨਾਲ ਕੋਈ ਨਾ ਕੋਈ ਲਿਖਤੀ ਕੀਤਾ ਹੋਊਗਾ।
ਜੀ।
ਭਾਵੇਂ ਕਿ ਸੁਨੰਦਾ ਸ਼ਰਮਾ ਨੇ ਕਿਹਾ ਕਿ ਮੇਰਾ ਕੋਈ ਲਿਖਤੀ ਨਹੀਂ ਹੈਗਾ,
ਲਿਖਤੀ ਨਹੀਂ ਹੈ, ਪਰ ਉਹਨੇ ਇਹ ਵੀ ਕਿਹਾ ਹੈ ਕਿ ਮੇਰੇ ਕੋਲੋਂ ਪਿੰਕੀ ਧਾਲੀਵਾਲ ਦੇ ਮੁੰਡੇ ਨੇ ਸਾਈਨ ਕਰਵਾਏ ਨੇ ਧੋਖੇ ਦੇ ਨਾਲ।
ਕੋਈ ਧੋਖੇ ਨਾਲ ਸਾਈਨ ਨਹੀਂ ਕਰਵਾਉਂਦਾ ਹੁੰਦਾ।
ਜੀ।
ਦੇਖੋ, ਮੈਂ ਇੱਥੇ ਨਾ ਪਿੰਕੀ ਧਾਲੀਵਾਲ ਦਾ ਵਕੀਲ ਆ, ਨਾ ਮੈਂ ਸੁਨੰਦਾ ਸ਼ਰਮਾ ਨੂੰ ਦੋਸ਼ੀ ਠਹਿਰਾ ਰਿਹਾ, ਮੈਂ ਆਪਣੀ ਗੱਲ ਕਰਦਾ।
ਜੀ ਬਿਲਕੁਲ। ਹੂੰ
ਮੈਂ ਗੀਤ ਲਿਖਦਾ, ਜਦੋਂ ਮੈਂ ਸ਼ੁਰੂਆਤੀ ਦੌਰ ਦੇ ਵਿੱਚ ਸੀ, ਮੈਂ ਲੋਕਾਂ ਦੇ ਮਗਰ ਤੁਰਿਆ ਫਿਰਦਾ ਹੁੰਦਾ ਸੀ ਕਿ ਮੇਰੇ ਗੀਤ ਤੁਸੀਂ ਰਿਕਾਰਡ ਕਰ ਦੋਗੇ।
ਜੀ। ਹੂੰ
ਉਸ ਤੋਂ ਬਾਅਦ ਦੇਖੋ ਹੌਲੀ ਹੌਲੀ ਰਾਏ ਜੁਝਾਰ ਹੁਣਾਂ ਨੇ, ਜੱਸੀ ਸੋਹਲ ਨੇ, ਸਿੱਪੀ ਗਿੱਲ ਨੇ, ਸਾਰਿਆਂ ਨੇ ਗਾਣੇ, ਗੁਲਜ਼ਾਰ ਲਾਹੌਰੀਆ, ਦਲਵਿੰਦਰ ਦਿਆਲਪੁਰੀ, ਅਮਨ ਰਿਆੜ, ਸੰਗਰਾਮ, ਸੁਦੇਸ਼ ਕੁਮਾਰੀ, ਕਈਆਂ ਨੇ ਗੀਤ ਗਾ ਦਿੱਤੇ।
ਹੂੰ ਜੀ।
ਉਹਨਾਂ ਦੇ ਵਿੱਚੋਂ ਜੁਝਾਰ ਹੁਣਾਂ ਦੇ ਗੀਤ ਹਿੱਟ ਵੀ ਹੋ ਗਏ। ਅੱਜ ਮੈਂ ਇੱਥੇ ਬੈਠ ਕੇ ਕਹਿ ਦੇਵਾਂ ਕਿ ਮੈਨੂੰ ਜੁਝਾਰ ਨੇ ਪੈਸੇ ਨਹੀਂ ਦਿੱਤੇ, ਮੈਨੂੰ ਜੱਸੀ ਸੋਹਲ ਨੇ ਪੈਸੇ ਨਹੀਂ ਦਿੱਤੇ, ਮੈਨੂੰ ਫਲਾਣੇ ਨੇ ਨਹੀਂ ਪੈਸੇ ਦਿੱਤੇ, ਕਿਉਂ ਬਈ?
ਹੂੰ ਹੂੰ
ਮੈਂ ਪਹਿਲਾਂ ਖੁਦ ਜਾ ਕੇ ਕਹਿੰਦਾ ਸੀ ਕਿ ਯਾਰ ਮੈਨੂੰ ਪੈਸੇ ਦੀ ਲੋੜ, ਮੈਨੂੰ ਨਾਂ ਦੀ ਲੋੜ ਆ, ਮੈਨੂੰ ਨਾਮ ਚਾਹੀਦਾ।
ਜੀ।
ਅੱਜ ਜੇਕਰ ਮੈਂ ਆਣ ਕੇ ਉਹ ਗੱਲ ਕਰਾਂ ਤੇ ਗੱਲ ਜੱਚਦੀ ਨਹੀਂ ਹੈਗੀ।
ਹੂੰ
ਹੁਣ ਸਾਡੇ ਜਿਹੜੇ ਕਲਾਕਾਰ ਆ, ਸ਼ੁਰੂਆਤ ਦੇ ਵਿੱਚ ਸਾਡੇ ਮਨ ਦੀ ਇਹ ਲਾਲਸਾ ਹੁੰਦੀ ਆ ਕਿ ਸਾਨੂੰ ਭਾਈ ਸਿਰਫ ਨਾਮ ਚਾਹੀਦਾ, ਮੈਂ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਦੇ ਵਿੱਚ ਆ ਜਾਵਾਂ, ਮੇਰੀ ਚਾਰੇ ਪਾਸੇ ਬੱਲੇ ਬੱਲੇ ਹੋ ਜਾਵੇ।
ਹੂੰ ਜੀ।
ਹੁਣ ਬੱਲੇ ਬੱਲੇ ਹੋ ਗਈ, ਜਦੋਂ ਬੱਲੇ ਬੱਲੇ ਹੋ ਜਾਂਦੀ ਹੈ ਫਿਰ ਫੋਨ ਵੀ ਆਉਂਦੇ, ਪ੍ਰੋਗਰਾਮ ਕਰਵਾਉਣਾ, ਕਿੰਨੇ ਪੈਸੇ ਲਓਗੇ, ਠੀਕ ਹੈ।
ਹੂੰ ਕਨਸਰਟ ਜੀ।
ਜਦੋਂ ਪ੍ਰੋਗਰਾਮ ਕਰਵਾਉਣ ਦੇ ਫੋਨ ਆਉਂਦੇ, ਇਹਦਾ ਮਤਲਬ ਤੁਸੀਂ ਚੱਲ ਨਿਕਲੇ ਹੋ। ਫਿਰ ਅਗਲੇ ਜਿਹੜੇ ਪ੍ਰਮੋਟਰ ਆ ਤੁਹਾਡੇ, ਉਹ ਰੇਟ ਰੱਖਦੇ, ਅਸੀਂ ਤਾਂ ਦਸ ਲੱਖ ਲੈਣਾ।
ਹੂੰ ਹੂੰ
ਜਿਹੜਾ ਤੁਹਾਡੇ ਤੇ ਉਹਨਾਂ ਨੇ ਪਹਿਲਾਂ ਪੈਸਾ ਲਾਇਆ, ਉਹ ਹੁਣ ਉਹਨਾਂ ਨੇ ਕੱਢਣਾ।
ਹੂੰ
ਹੁਣ ਕੱਢਣਗੇ, ਉਹ ਕੱਢ ਕੇ ਪੂਰੇ ਕਰਕੇ ਜਦੋਂ ਉਹਨਾਂ ਨੂੰ ਮੁਨਾਫੇ ਹੋਣ ਦੀ ਲੋੜ ਪੈਂਦੀ ਆ, ਉਸ ਵੇਲੇ ਸਿਆਪਾ ਪੈ ਜਾਂਦਾ।
ਹੂੰ
ਉਸ ਵੇਲੇ ਕਲਾਕਾਰ ਚੱਲ ਨਿਕਲਿਆ ਹੁੰਦਾ, ਫਿਲਮਾਂ ਆਈਆਂ ਹੁੰਦੀਆਂ, ਕਈ ਕੁਝ ਹੋਇਆ ਹੁੰਦਾ, ਫਿਰ ਉਹ ਕਲਾਕਾਰ ਦਾ ਮਨ ਕਰਦਾ ਕਿ ਨਹੀਂ, ਹੁਣ ਨਹੀਂ ਮੈਂ ਇਹਨੂੰ ਦੇਣਾ, ਹੁਣ ਮੈਂ ਵੱਟਣਾ।
ਜੀ। ਹੂੰ
ਠੀਕ ਹੈ। ਹੁਣ ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਚੱਲਦੀਆਂ ਨੇ ਤਾਂ ਫਿਰ ਇੱਥੇ ਵੱਡੇ ਵੱਡੇ ਇਹ ਸਿਆਪੇ ਪੈਂਦੇ ਨੇ। ਇਸੇ ਤਰ੍ਹਾਂ ਦਾ ਹੀ ਇਹ ਸਿਆਪਾ ਪਿਆ ਇਹ ਪਿੰਕੀ ਧਾਲੀਵਾਲ ਹੁਣਾਂ ਨੇ ਉਹਦੇ ਨਾਲ ਕੋਈ ਕੰਟਰੈਕਟ ਕੀਤਾ ਜਾਂ ਉਹਦੇ ਮੁੰਡਿਆਂ ਨੇ ਉਹਨੂੰ ਡਰਾ ਧਮਕਾ ਕੇ ਕਰ ਲਿਆ, ਇਹ ਕਹਿਣ ਦੀਆਂ ਗੱਲਾਂ ਨੇ।
ਹੂੰ
ਜਾਂਚ ਪੜਤਾਲ ਹੈ, ਪੁਲਿਸ ਆਪੇ ਪਤਾ ਕਰੇ, ਇਹ ਸਾਡਾ ਥੋੜ੍ਹਾ ਵਿਸ਼ਾ ਹੈ, ਪੁਲਿਸ ਪਤਾ ਕਰੇ।
ਹੂੰ ਬਿਲਕੁਲ।
ਪਰ ਸ਼ੁਰੂਆਤੀ ਦੌਰ ਦੇ ਵਿੱਚ ਕਲਾਕਾਰ ਅਕਸਰ ਭਾਵੁਕ ਹੋ ਕੇ ਅੱਖਾਂ ਬੰਦ ਕਰਕੇ ਕਈਆਂ ਪੇਪਰਾਂ ਦੇ ਉੱਪਰ ਹਸਤਾਖਰ ਕਰ ਜਾਂਦੇ ਨੇ, ਜਿਹੜੇ ਬਾਅਦ ਵਿੱਚ ਉਹ ਕਹਿੰਦੇ ਨੇ ਕਿ ਸਾਡੇ ਨਾਲ ਧੋਖਾ ਕੀਤਾ ਗਿਆ, ਧੱਕਾ ਕੀਤਾ ਗਿਆ।
ਜੀ। ਹੂੰ ਬਿਲਕੁਲ। ਹੁਣ ਜਦੋਂ ਸੁਨੰਦਾ ਸ਼ਰਮਾ ਨੇ ਪੋਸਟ ਸਾਂਝੀ ਕੀਤੀ ਤੇ ਉਸ ਤੋਂ ਬਾਅਦ ਅਚਾਨਕ ਹਨਾ ਪੰਜਾਬੀ ਇੰਡਸਟਰੀ ਦੇ ਵਿੱਚ ਤੜਥੱਲੀ ਮਚ ਗਈ, ਕਿਸੇ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਕੀ ਹੋ ਕੀ ਰਿਹਾ ਹਨਾ।
ਹੂੰ ਹੂੰ
ਹੁਣ ਜਦੋਂ ਪਹਿਲੀ ਖਬਰ ਸੁਣੀ ਕਿ ਸੁਨੰਦਾ ਸ਼ਰਮਾ ਨੇ ਪੋਸਟ ਸਾਂਝੀ ਕੀਤੀ, ਉਹਨੇ ਆ ਲਿਖਿਆ ਪਿੰਕੀ ਧਾਲੀਵਾਲ ਦੇ ਉੱਤੇ ਇਲਜ਼ਾਮ ਲਗਾ ਦਿੱਤੇ, ਉਸ ਤੋਂ ਬਾਅਦ ਲੋਕਾਂ ਦੇ ਜ਼ਿਹਨ ਦੇ ਵਿੱਚ ਨਾ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਗਏ।
ਹੂੰ ਹੂੰ ਜੀ
ਹੁਣ ਮੇਰੇ ਦਿਮਾਗ ਦੇ ਵਿੱਚ ਪਿੰਕੀ ਧਾਲੀਵਾਲ ਦਾ ਅਕਸ ਜਿਹੜਾ ਉਹ ਕੁਝ ਹੋਰ ਹੈ, ਤੁਹਾਡੇ ਜ਼ਿਹਨ ਦੇ ਵਿੱਚ ਨਾ ਉਹਨਾਂ ਦਾ ਅਕਸ ਕੁਝ ਹੋਰ ਹੈ।
ਜੀ ਜੀ
ਹੁਣ ਜਿਹੜੇ ਉਹਨਾਂ ਬਾਰੇ ਬਾਰੇ ਚੰਗਾ ਵੀ ਸੋਚਦੇ ਸੀ, ਉਹਨਾਂ ਵਾਸਤੇ ਵੀ ਪਿੰਕੀ ਧਾਲੀਵਾਲ ਜਿਹੜਾ ਸੀਗਾ ਉਹ ਬੁਰਾ ਬਣ ਗਿਆ, ਕਿਉਂਕਿ ਸੁਨੰਦਾ ਸ਼ਰਮਾ ਨੇ ਇੱਕ ਪੋਸਟ ਪਾ ਦਿੱਤੀ ਸੀ।
ਹੂੰ ਹੂੰ
ਕਿਤੇ ਨਾ ਕਿਤੇ ਅਕਸ ਨੂੰ ਠੇਸ ਤਾਂ ਪਹੁੰਚਦੀ ਹੈ।
ਦੇਖੋ, ਮੈਂ ਮੈਂ ਤੁਹਾਨੂੰ ਇਹ ਵੀ ਗੱਲ ਦੱਸਦਾ, ਹੁਣ ਜਦੋਂ ਕਿਤੇ ਕੋਈ ਕੰਪਨੀ ਸੁਨੰਦਾ ਸ਼ਰਮਾ ਦੇ ਨਾਲ ਨਵਾਂ ਕੋਈ ਕੰਟਰੈਕਟ ਕਰੇਗੀ, ਉਹ ਕੰਪਨੀ ਵੀ ਸੌ ਵਾਰੀ ਸੋਚੂਗੀ, ਸੁਨੰਦਾ ਵੀ ਸੌ ਵਾਰੀ ਉਸ ਕਾਗਜ਼ ਨੂੰ ਆਪਣੇ ਵਕੀਲ ਕੋਲੋਂ ਪੜਵਾ ਕੇ ਫੇਰ ਸਾਈਨ ਕਰੇਗੀ।
ਹੂੰ ਹੂੰ ਸੋਚੇਗੀ, ਬਿਲਕੁਲ। ਫੇਰ ਕਰੇਗੇ ਜੀ।
ਪਰ ਵੱਡੀ ਗੱਲ ਆ, ਹੁਣ ਜੇਕਰ ਪਿੰਕੀ ਧਾਲੀਵਾਲ ਵਰਗਾ ਕੋਈ ਹੋਰ ਕੋਈ ਸਰਮਾਏਦਾਰ ਬੰਦਾ, ਕੋਈ ਜਿਹਦੇ ਕੋਲ ਪੈਸੇ ਚਾਰ ਹੋਣਗੇ, ਉਹਦੇ ਕੋਲ ਜੇਕਰ ਕੋਈ ਮੇਰੇ ਵਰਗਾ ਨੌਸਿਖੀਆ ਜਾਂ ਮੇਰੇ ਵਰਗਾ ਕੋਈ ਉਹ ਕਲਾਕਾਰ ਜਿਹਦੇ ਕੋਲ ਪੈਸਾ ਹੈ ਨਹੀਂ, ਜਿਹੜਾ ਹਿੱਟ ਹੋਣਾ ਚਾਹੁੰਦਾ, ਉਹ ਪਿੰਕੀ ਧਾਲੀਵਾਲ ਨੂੰ ਜਾ ਕੇ ਉਹ ਕਵੇ ਕਿ ਮੇਰੇ ਤੇ ਪੈਸਾ ਲਾ ਕੇ ਮੈਨੂੰ ਹਿੱਟ ਕਰ ਦਿਓ, ਮੈਨੂੰ ਪੈਸੇ ਦੀ ਲੋੜ ਨਹੀਂ, ਮੈਨੂੰ ਮਾਰਕੀਟ 'ਚ ਲੈ ਆਵੋ, ਤਾਂ ਬੰਦਾ ਦੁੱਧ ਦਾ ਸੜਿਆ ਲੱਸੀ ਨੂੰ ਵੀ ਫੂਕਾਂ ਮਾਰ-ਮਾਰ ਕੇ ਪੀਂਦਾ।
ਹੂੰ ਹੂੰ ਜੀ ਜੀ ਬਿਲਕੁਲ, ਫਿਰ ਉਹ ਵੀ ਸੌ ਵਾਰ ਸੋਚੇਗਾ।
ਹਾਂ, ਸੋ ਸਾਨੂੰ ਇੱਥੇ ਸੋਚਣਾ ਪਏਗਾ।
ਜੀ।
ਹੁਣ ਦੇਖੋ, ਮਹਿਲਾ ਕਮਿਸ਼ਨ ਵੱਲੋਂ ਸੂਮਾਟੋ ਲਿਆ ਗਿਆ, ਫਟਾਫਟ ਕਾਰਵਾਈ ਹੋਈ, ਮਾਣਯੋਗ ਮੁੱਖ ਮੰਤਰੀ ਵੱਲੋਂ ਫਟਾਫਟ ਕਾਰਵਾਈ ਹੋਈ।
ਹੂੰ ਕਾਰਵਾਈ ਹੋਈ,
ਅਸੀਂ ਤਾਂ ਕਹਿੰਦੇ ਬਹੁਤ ਚੰਗੀ ਗੱਲ ਆ, ਕਿਸੇ ਧੀ ਦੀ ਅੱਖ ਦੇ ਵਿੱਚੋਂ ਕੋਈ ਅੱਥਰੂ ਆਇਆ, ਉਹਦਾ ਫਟਾਫਟ ਪਤਾ ਕਰੋ ਕਿ ਕਿਉਂ ਹੋਇਆ।
ਚੰਗੀ ਗੱਲ ਹੈ। ਹੂੰ ਜੀ, ਕਿਉਂ ਹੋਇਆ?
ਪਰ ਨਾਲ ਦੀ ਨਾਲ ਬੇਨਤੀ ਇੱਕ ਇਹ ਵੀ ਆ ਮਹਿਲਾ ਕਮਿਸ਼ਨ ਨੂੰ ਵੀ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ, ਇੱਥੇ ਬਹੁਤ ਸਾਰੀਆਂ ਧੀਆਂ ਰੋਂਦੀਆਂ, ਇੱਥੇ ਬਹੁਤ ਸਾਰੀਆਂ ਪੀੜਤ ਨੇ, ਪਰ ਉਹ ਫੇਮ ਦੀ ਕੰਧ ਦੇ ਉੱਪਰ ਨਹੀਂ ਬੈਠੀਆਂ, ਉਹ ਉਸ ਕੰਧ ਦੇ ਪਰਲੇ ਪਾਸੇ ਨੇ।
ਹੂੰ ਜੀ ਬਿਲਕੁਲ। ਹੂੰ
ਸਿਸਕੀਆਂ ਉਹਨਾਂ ਦੀਆਂ ਵੀ ਸੁਣੋ, ਰੋਣੇ ਉਹਨਾਂ ਦੇ ਵੀ ਦੇਖੋ, ਹਾੜੇ ਉਹਨਾਂ ਦੇ ਵੀ ਸੁਣੋ।
ਜੀ। ਹੂੰ
ਜੇਕਰ ਤੁਸੀਂ ਸਿਰਫ ਤੇ ਸਿਰਫ ਚਰਚਿਤ ਲੋਕਾਂ ਦੇ ਮਸਲੇ ਹੱਲ ਕਰਵਾ ਕੇ ਖੁਦ ਬੱਲੇ ਬੱਲੇ ਲੈਣੀ ਹੈ, ਤਾਂ ਜਿਹੜੀਆਂ ਬਾਕੀ ਧੀਆਂ ਰੋਂਦੀਆਂ ਫਿਰਦੀਆਂ, ਉਹਨਾਂ ਦਾ ਵੀ ਕੋਈ ਹੋਣਾ ਚਾਹੀਦਾ ਬਾਲੀ ਵਾਰਸ।
ਹੂੰ ਬਿਲਕੁਲ।
ਇੱਕ ਬੜੀ ਸੋਹਣੀ ਮੈਂ ਤਸਵੀਰ ਦੇਖੀ ਸੀ,
ਅੱਛਾ ਜੀ।
ਪੁਲਿਸ ਵਾਲੇ ਕਿਸੇ ਨਸ਼ਾ ਤਸਕਰ ਦੇ ਘਰ ਬੁਲਡੋਜ਼ਰ ਲੈ ਕੇ ਜਾਂਦੇ ਆ।
ਹੂੰ।
ਬੁਲਡੋਜ਼ਰ ਲੈ ਕੇ ਜਾਂਦੇ ਤੇ ਉੱਥੇ ਇੱਕ ਔਰਤ ਆਪਣੀਆਂ ਬੱਚੀਆਂ ਨੂੰ ਸਾਹਮਣੇ ਲੈ ਕੇ ਆਉਂਦੀ ਹੈ।
ਅੱਛਾ।
ਉਹ ਕਹਿੰਦੀ ਹਾਂ ਠੀਕ ਆ, ਕਿਤੇ ਘਰ ਵਾਲੇ ਨੇ ਵੇਚਿਆ ਹੋਊਗਾ, ਵੀ ਮੇਰੀਆਂ ਧੀਆਂ ਦਾ ਕੀ ਕਸੂਰ ਆ, ਇਹਨਾਂ ਦੇ ਸਿਰ ਤੋਂ ਛੱਤ ਕਿਉਂ ਤੁਸੀਂ ਖੋਹ ਰਹੇ ਹੋ?
ਹੂੰ। ਹੂੰ।
ਉਹ ਪੁਲਿਸ ਵਾਲਾ ਜਿਹੜਾ ਆ ਆਫੀਸਰ, ਉਹ ਕੁੜੀ ਨੂੰ ਕਲਾਵੇ ਵਿੱਚ ਲੈਂਦਾ ਹੈ, ਉਸ ਤਸਕਰ ਦੀ ਕੁੜੀ ਨੂੰ।
ਅੱਛਾ। ਹੂੰ।
ਉਹ ਕਹਿੰਦਾ ਤੇਰੀ ਪੜ੍ਹਾਈ ਦਾ ਖਰਚ ਮੈਂ ਚੱਕਾਂਗਾ, ਤੇਰੀ ਸਾਰੀਆਂ ਅਧਿਕਾਰੀਆਂ ਦੇ ਨਾਲ ਮੀਟਿੰਗ ਮੈਂ ਕਰਵਾਵਾਂਗਾ, ਠੀਕ, ਤੁਸੀਂ ਇਹ ਫਿਕਰ ਨਾ ਕਰੋ, ਪਰ ਅਸੀਂ ਆਪਣਾ ਜਿਹੜਾ ਕੰਮ ਕਰਨਾ ਉਹ ਕਰਨਾ ਹੈ।
ਅੱਛਾ। ਹੂੰ। ਹੂੰ।
ਕਿੱਡੀ ਸੋਹਣੀ ਤਸਵੀਰ ਹੈ ਯਾਰ।
ਬਹੁਤ ਸੋਹਣੀ ਜੀ।
ਤੁਹਾਡੇ ਅੰਦਰ ਦਿਲ ਵੀ ਹੋਣਾ ਚਾਹੀਦਾ ਹੈ।
ਹੂੰ, ਬਿਲਕੁਲ।
ਉਹਨਾਂ ਉਹਨਾਂ ਦੀ ਵੀ ਆਵਾਜ਼ ਸੁਣੋ ਜਿਸ ਦੀ ਆਵਾਜ਼ ਸਾਨੂੰ ਸੁਣਨ ਦੀ ਲੋੜ ਹੈ।
ਹੂੰ। ਜੀ।
ਕੰਧ ਤੋਂ ਪਾਰ ਬੈਠੀਆਂ ਕੁੜੀਆਂ ਜਿਹੜੀਆਂ ਨੇ, ਬਹੁਤ ਕੁਝ ਹੋ ਰਿਹਾ ਇੱਥੇ।
ਹੂੰ। ਜੀ, ਹੋ ਰਿਹਾ।
ਇੱਥੇ ਮੈਂ ਤਾਂ ਕਹਿੰਦਾ ਬਹੁਤ ਸਾਰੇ ਬਲਾਤਕਾਰ ਦੇ ਮਾਮਲੇ ਰਜਿਸਟਰਡ ਹੋ ਜਾਂਦੇ ਨੇ, ਬਹੁਤ ਸਾਰੇ ਐਸੇ ਨੇ ਜਿਹੜੇ ਰਜਿਸਟਰਡ ਹੀ ਨਹੀਂ ਹੁੰਦੇ, ਰਫਾ ਦਫਾ ਹੋ ਜਾਂਦੇ ਨੇ।
ਰਫਾ ਦਫਾ ਰਫਾ ਦਫਾ ਕਰ ਦਿੱਤੇ ਜਾਂਦੇ ਨੇ। ਜੀ।
ਬਹੁਤ ਸਾਰੇ ਮਾਮਲੇ ਐਸੇ ਨੇ ਜਿਹੜੇ ਕਿ ਥਾਣਿਆਂ ਦੇ ਵਿੱਚ ਗਾਲਾਂ ਕੱਢ ਕੇ ਦੌੜਾ ਦਿੱਤੀਆਂ ਜਾਂਦੀਆਂ,
ਜੀ ਬਿਲਕੁਲ, ਬਦਤਮੀਜ਼ੀ ਨਾਲ ਬੋਲਦੇ ਨੇ।
ਬਦਤਮੀਜ਼ੀ ਦੇ ਨਾਲ ਤੁਹਾਡੇ ਪੁਲਿਸ ਵਾਲੇ ਬੋਲਦੇ ਆ।
ਹੂੰ। ਜੀ।
ਉਹਨਾਂ ਨੂੰ ਵੀ ਥੋੜਾ ਜਿਹਾ ਸੂਮਾਟੋ ਲੈ ਲਓ, ਉਹਨਾਂ ਤੇ ਵੀ ਅੱਖ ਰੱਖੋ, ਉਹਨਾਂ ਨੂੰ ਵੀ ਕੋਈ ਪਾਠ ਪੜ੍ਹਾ ਦਿਓ ਕਿ ਬੰਦਿਆਂ ਦੇ ਨਾਲ ਬੋਲਣਾ ਕਿੱਦਾਂ ਹੈ, ਉਹਨਾਂ ਕੁੜੀਆਂ ਦੀ ਇੱਜ਼ਤ ਮਾਣ ਦੇ ਵਿੱਚ ਬਹਾਲੀ ਕਿਵੇਂ ਕਰਨੀ ਹੈ।
ਹੂੰ। ਬਿਲਕੁਲ। ਹੂੰ। ਹੂੰ।
ਨੰਬਰ ਦੋ, ਸਿੱਕੇ ਦੇ ਦੋ ਪਹਿਲੂ।
ਹੂੰ।
ਦੂਸਰਾ ਪਹਿਲੂ, ਜਣਾ ਖਣਾ ਹੀ, ਮੈਂ ਮਾਫੀ ਚਾਹੁੰਦਾ ਕਿ ਕੁੜੀ ਜਾਂ ਕੁੜੀਆਂ ਨੂੰ ਅਧਿਕਾਰ ਬਹੁਤ ਆ ਹਰ ਪਾਸੇ।
ਹੂੰ। ਜੀ।
ਜੇ ਕਹਤਾ ਨਾ ਇਹਨੇ ਮੇਰੇ ਤੋਂ ਦਾਜ ਮੰਗਿਆ, ਦਾਜ ਦਾ ਮਾਮਲਾ ਠੋਕ ਦਿਓ।
ਹੂੰ।
ਜੇਕਰ ਕਿਹਾ ਕਿ ਇਹਨੇ ਮੈਨੂੰ ਛੇੜਖਾਨੀ ਕੀਤੀ, ਛੇੜਖਾਨੀ ਦਾ ਮਾਮਲਾ ਠੋਕ ਦਿਓ।
ਹੂੰ।
ਜੇਕਰ ਮੇਰੇ ਨਾਲ ਬਲਾਤਕਾਰ ਕੀਤਾ, ਠੋਕ ਦਿਓ। ਇੱਦਾਂ ਤਾਂ ਨਹੀਂ ਹੋਣੀ ਚਾਹੀਦੀ।
ਜੀ।
ਕੋਈ ਜਾਂਚ ਪੜਤਾਲ ਵੀ ਕਰ ਲਓ।
ਹੂੰ।
ਸਾਰੀਆਂ ਚੀਜ਼ਾਂ ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਹੈ।
ਜੀ।
ਸੋ ਤੁਹਾਡਾ ਇਹ ਜਿਹੜਾ ਵਿਸ਼ਾ ਆ, ਇਹ ਜਾਂਚ ਪੜਤਾਲ ਦਾ ਵਿਸ਼ਾ ਸੀ।
ਹੂੰ।
ਇੰਨੀ ਜਲਦੀ ਫਟਾਫਟ ਜਿੰਨੀ ਜਲਦੀ ਕਾਰਵਾਈ ਸੁਨੰਦਾ ਸ਼ਰਮਾ ਦੇ ਮਾਮਲੇ ਦੇ ਵਿੱਚ ਪਿੰਕੀ ਧਾਲੀਵਾਲ ਨੂੰ ਗ੍ਰਿਫਤਾਰ ਕਰਨ ਦੀ ਹੋਈ ਹੈ, ਜਾਂ ਤਾਂ ਹਰ ਮਾਮਲੇ ਦੇ ਵਿੱਚ ਕਰੋ, ਜੇ ਨਹੀਂ ਤਾਂ ਫਿਰ ਜਾਂਚ ਪੜਤਾਲ ਇਸ ਮਾਮਲੇ ਦੇ ਵਿੱਚ ਵੀ ਹੋਣੀ ਚਾਹੀਦੀ ਸੀ।
ਜੀ। ਹੂੰ।
ਮਾਮਲੇ ਦੀ ਜਾਂਚ ਪੜਤਾਲ ਕਰਕੇ ਜੇਕਰ ਪਿੰਕੀ ਧਾਲੀਵਾਲ ਗਲਤ ਸੀ ਤੇ ਮਾਮਲਾ ਬਣਦਾ ਸੀਗਾ, ਉਹਨੂੰ ਅੰਦਰ ਤਾੜ ਦਿੰਦੇ।
ਜੀ। ਹੂੰ।
ਤੇ ਜੇਕਰ ਮਾਮਲਾ ਝੂਠਾ ਸੀ, ਭਾਵਨਾਵਾਂ ਹੀ ਦਿਖਾਈਆਂ ਗਈਆਂ ਸੀ, ਫਿਰ ਮਾਮਲਾ ਤਾਂ ਬਣਦਾ ਹੀ ਹੈ ਭਾਈ।
ਹੂੰ, ਬਿਲਕੁਲ।
ਜਿਹੜਾ ਝੂਠਾ ਆ ਉੱਤੇ ਮਾਮਲਾ ਦਰਜ ਕਰ ਦਿਓ।
ਜੀ, ਬਿਲਕੁਲ ਸਹੀ ਕਿਹਾ।
ਹੋਣਾ ਇਦਾਂ ਚਾਹੀਦਾ
ਹੋਣਾ ਏਦਾਂ ਹੀ ਚਾਹੀਦਾ ਕਿਉਂਕਿ ਹੁਣ ਵੀ ਤੁਸੀਂ ਗੱਲ ਕੀਤੀ ਨਾ ਕਿ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਨੇ ਉਹ ਰੋਂਦੀਆਂ ਨੇ ਤੇ ਥਾਣਿਆਂ ਦੇ ਵਿੱਚ ਬਦਤਮੀਜ਼ੀ ਦੇ ਨਾਲ ਗੱਲ ਹੁੰਦੀ ਹੈ, ਸਾਨੂੰ ਸਾਰਿਆਂ ਨੂੰ ਪਤਾ।
ਜੀ। ਜੀ। ਜੀ।
ਬਹੁਤ ਘੱਟ ਅਫਸਰ ਹੋਣਗੇ ਜਿਹੜੇ ਕਿ ਤਮੀਜ਼ ਦੇ ਨਾਲ, ਤਰਬੀਅਤ ਦੇ ਨਾਲ ਬੋਲਦੇ ਹੋਣਗੇ, ਪਰ ਬਹੁਤ ਸਾਰੇ ਅਫਸਰ ਅਜਿਹੇ ਨੇ ਜਿਹੜੇ ਕਿ ਆਉਂਦੇ ਹੀ ਕੁੜੀ ਨੂੰ ਕਹਿ ਦਿੰਦੇ ਆ, ਜੇਕਰ ਉਹ ਕਿਸੇ ਮੁੰਡੇ ਬਾਰੇ ਕੋਈ ਵੀ ਗੱਲ ਦੱਸਦੀ ਹੈ ਕਿ ਉਹਨੇ ਮੇਰੇ ਨਾਲ ਫਲਾਨਾ ਇਦਾਂ ਕੀਤਾ, ਇਦਾਂ ਕੀਤਾ, ਤੂੰ ਉਹਦੇ ਨਾਲ ਕੀ ਕਰਨ ਗਈ ਸੀ, ਪਹਿਲਾਂ ਆਹ ਦੱਸ।
ਜੀ। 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 ਜੀ।
ਉਹਨੂੰ ਬੜੇ ਗਲਤ-ਗਲਤ ਤਰੀਕੇ ਦੇ ਸਵਾਲ ਕੀਤੇ ਜਾਂਦੇ ਨੇ ਤੇ ਇਸੇ ਕਰਕੇ ਬਹੁਤ ਸਾਰੀਆਂ ਕੁੜੀਆਂ ਬਹੁਤ ਕਹਿ ਸਕਦੇ ਕਿ ਬਹੁਤ ਸਾਰੇ ਲੋਕ ਵੀ ਅਜਿਹੇ ਨੇ ਜਿਹੜੇ ਸ਼ਰੀਫ ਘਰਾਂ ਦੇ ਹੁੰਦੇ ਨੇ, ਹਨਾ, ਸ਼ਰੀਫ ਹੁੰਦੇ ਨੇ, ਉਹ ਜਾਂਦੇ ਹੀ ਨਹੀਂ।
ਬਿਲਕੁਲ। ਹੂੰ। ਜੀ ਜੀ
ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਸਹਿ ਲਾਂਗੇ, ਪਰ ਅਸੀਂ ਆਪਣੀ ਕਹਿ ਸਕਦੇ ਹਾਂ ਕਿ ਇੱਕ ਹੁੰਦੀ ਆ ਨਾ, ਆਪਣਾ ਅਕਸ ਖਰਾਬ ਹੋ ਜਾਂਦਾ ਆ ਥਾਣੇ ਦੇ ਵਿੱਚ ਜਾ ਕੇ।
ਬਿਲਕੁਲ। ਹੂੰ ਦੇਖੋ, ਮੈਂ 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 ਤੁਹਾਨੂੰ ਇੱਥੇ ਇਹ ਗੱਲ ਦੱਸਣਾ ਚਾਹੁੰਦਾ ਹਾਂ। ਬਲਾਤਕਾਰ ਹੋਇਆ ਕੁੜੀ ਦੇ ਨਾਲ, ਉਹ ਕੁੜੀ ਦੇ ਨਾਲ ਇੱਕ ਵਾਰੀ ਬਲਾਤਕਾਰ ਹੋਇਆ, ਉਹ ਰਿਪੋਰਟ ਲਿਖਾਉਣ ਚਲੀ ਗਈ।
ਹੂੰ ਹੂੰ
ਰਿਪੋਰਟ ਲਿਖਾਉਣ ਤੋਂ ਬਾਅਦ ਉਹ ਥਾਣੇਦਾਰ ਦੇ ਸਵਾਲ ਉਹਦੇ ਨਾਲ ਬਲਾਤਕਾਰ ਕਰਦੇ ਨੇ।
ਜੀ।
ਥਾਣੇ ਤੋਂ ਬਾਅਦ ਮਾਮਲਾ ਕੋਰਟ ਦੇ ਵਿੱਚ ਚਲ ਜਾਂਦਾ, ਵਕੀਲਾਂ ਦੇ ਸਵਾਲ ਉਹਦੇ ਨਾਲ ਬਲਾਤਕਾਰ ਕਰਦੇ ਨੇ।
ਹੂੰ
ਉਸ ਤੋਂ ਬਾਅਦ ਉਹ ਜਦੋਂ ਬਾਹਰ ਆਉਂਦੀ ਹੈ, ਸਮਾਜ ਦੇ ਵਿੱਚ ਜਾਂਦੀ ਹੈ, ਲੋਕਾਂ ਦੀਆਂ ਅੱਖਾਂ ਉਹਦੇ ਨਾਲ ਬਲਾਤਕਾਰ ਕਰਦੀਆਂ ਨੇ।
ਹੂੰ ਜੀ।
ਇੱਕ ਵਾਰੀ ਬਲਾਤਕਾਰ ਤੇ ਕੋਈ ਮਾਨਸਿਕ ਤੌਰ ਤੇ ਸਹਿ ਨਹੀਂ ਸਕਦਾ, ਤੇ ਜਦੋਂ ਰੋਜ਼-ਰੋਜ਼ ਨਿਤ-ਨਿਤ ਹੁੰਦਾ, ਉਸ ਵੇਲੇ ਕੁੜੀ ਦਾ ਕੀ ਹਾਲ ਹੁੰਦਾ ਹੋਊਗਾ?
ਹੂੰ ਹੂੰ ਬਿਲਕੁਲ।
ਸੋਚਣ ਤੇ ਵਿਚਾਰਨ ਵਾਲੀ ਗੱਲ ਇਹ ਹੈ।
ਹੂੰ ਇੱਥੇ ਸਾਨੂੰ ਕਿਤੇ ਨਾ ਕਿਤੇ ਬਿਲਕੁਲ ਦੇਖਣਾ ਚਾਹੀਦਾ ਹੈ, ਸਾਨੂੰ ਸਾਰਿਆਂ ਨੂੰ ਮਿਲ ਕੇ, ਤੇ ਦੂਜੇ ਪਾਸੇ ਸਰਕਾਰ ਨੂੰ ਵੀ ਚਾਹੀਦਾ ਹੈ, ਜਿਸ ਤਰੀਕੇ ਇਸ ਕਹਿ ਸਕਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਹੈ ਜਿੰਨੀ ਜਲਦੀ, ਉਸੇ ਤਰੀਕੇ ਹੋਰ ਬਹੁਤ ਸਾਰੇ ਮਾਮਲੇ ਨੇ, ਸੈਂਸਿਟਿਵ ਮੁੱਦੇ ਵੀ ਹੁੰਦੇ ਨੇ ਕੁਝ, ਉਹਨਾਂ ਉੱਤੇ ਵੀ ਜਲਦ ਤੋਂ ਜਲਦ ਕਾਰਵਾਈ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ।
ਜੀ। ਹੂੰ ਜੀ ਜੀ ਬਿਲਕੁਲ ਹੁੰਦੇ ਆ। ਜੀ।
ਕਿਉਂਕਿ ਜਦੋਂ ਵੀ ਕੋਈ ਮਾਮਲਾ ਹੁੰਦਾ ਆਪਾਂ ਅਕਸਰ ਸੁਣਦੇ ਹਾਂ, ਹੁਣ ਕੋਈ ਵੀ ਘਟਨਾ ਵਾਪਰਦੀ ਹੈ, ਕੁਝ ਵੀ ਹੁੰਦਾ ਹੈ, ਭਾਵੇਂ ਸੁਨੰਦਾ ਸ਼ਰਮਾ ਵਾਲਾ ਹੀ ਲੈ ਲਓ, ਇਹ ਇਸੇ ਤਰ੍ਹਾਂ ਕੋਈ ਹੋਰ ਘਟਨਾ ਹੁੰਦੀ ਤਾਂ ਪੁਲਿਸ ਦਾ ਕੀ ਬਿਆਨ ਹੁੰਦਾ ਹੈ, ਰਟਿਆ ਰਟਾਇਆ ਬਿਆਨ ਹੁੰਦਾ ਹੈ ਉਹਨਾਂ ਦਾ ਕਿ ਬਈ ਅਸੀਂ ਮਾਮਲਾ ਦਰਜ ਕਰ ਲਿਆ, ਜਾਂਚ ਜਿਹੜੀ ਹੈ ਉਹ ਹੋ ਰਹੀ ਹੈ, ਜਾਂਚ ਤੋਂ ਬਾਅਦ ਅਸੀਂ ਅਗਲੇਰੀ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਵਾਂਗੇ।
ਹੂੰ ਜੀ ਜੀ। ਹੂੰ ਜੀ ਜੀ ਬਿਲਕੁਲ।
ਉਸ ਵਕਤ ਕੋਈ ਵੀ ਉਹ ਕਾਰਵਾਈ ਨਹੀਂ ਕਰਦੇ, ਉਹ ਕਹਿੰਦੇ ਕਿ ਅਸੀਂ ਜਾਂਚ ਕਰ ਰਹੇ ਹਾਂ।
ਜੀ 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 ਮੈਂ ਤੁਹਾਨੂੰ ਇੱਥੇ ਇੱਕ ਚੇਤਾ ਕਰਾ ਦਵਾਂ ਇੱਕ ਮਾਮਲਾ।
ਜੀ।
ਇੱਕ ਜਲੰਧਰ ਸ਼ਹਿਰ ਦੀ ਕਿਸੇ ਕੁੜੀ ਨੇ
ਹੂੰ
ਉਸ ਸਮੇਂ ਪੰਜਾਬ ਦੇ ਵਿੱਚ ਇੱਕ ਮੰਤਰੀ ਦੇ ਮੁੰਡੇ ਦੇ ਉੱਪਰ ਦੋਸ਼ ਲਗਾਏ ਜਿਨਸੀ ਸ਼ੋਸ਼ਣ ਦੇ। ਉਹ ਹੱਲੇ ਤੱਕ ਤੁਰੀ ਫਿਰਦੀ ਆ, ਕੋਈ ਗ੍ਰਿਫਤਾਰੀ ਨਹੀਂ ਹੋਈ,
ਅੱਛਾ। ਜੀ।
ਕੋਈ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ।
ਹੂੰ
ਉਹ ਬੜਾ ਤੁਰੀ ਫਿਰਦੀ ਰਹੀ, ਕਦੇ ਕਿਤੇ ਕਦੇ ਕਿਤੇ, ਕੋਈ ਕੋਈ ਘਿਰਾਓ ਕਰਦੀ, ਕੋਈ ਕੋਈ। ਹੁਣ ਦੇਖੋ, ਜੇਕਰ ਤਾਂ ਕੁੜੀਆਂ ਦਾ ਤੁਸੀਂ ਸੁਣਨਾ ਹੈ ਭਾਈ, ਫਿਰ ਤਾਂ ਕਾਰਵਾਈ ਬਰਾਬਰ ਦੀ ਹੋਣੀ ਚਾਹੀਦੀ ਹੈ, ਭਾਵੇਂ ਜਿਹੜੀ ਮਰਜ਼ੀ ਕੁੜੀ ਆ।
ਹੂੰ ਬਿਲਕੁਲ। ਹੂੰ
ਠੀਕ ਹੈ, ਜੇਕਰ ਸਿਰਫ ਤੇ ਸਿਰਫ ਇਸ ਕਰਕੇ ਕਿ ਹਾਂ ਉਸ ਕੁੜੀ ਦਾ ਨਾਮ ਬਹੁਤ ਆ, ਉਹ ਕੁੜੀ ਚਰਚਾ ਦੇ ਵਿੱਚ ਬਹੁਤ ਆ, ਉਹਦੀ ਆਵਾਜ਼ ਜਿਹੜੀ ਹੈ ਤੁਹਾਡੇ ਕੰਨਾਂ ਤੀਕਰ ਪਹੁੰਚ ਗਈ।
ਹੂੰ
ਬਹੁਤ ਸਾਰੀਆਂ ਆਵਾਜ਼ਾਂ ਹੋਰ ਵੀ ਐਸੀਆਂ ਨੇ ਜਿਹੜੀਆਂ ਬੋਲਣਾ ਚਾਹੁੰਦੀਆਂ ਨੇ, ਸੰਗ ਦੇ ਵਿੱਚ ਹੀ ਆਣ ਕੇ ਨੱਪ ਹੋ ਜਾਂਦੀਆਂ ਨੇ। ਇੱਥੇ ਅੰਮ੍ਰਿਤਾ ਪ੍ਰੀਤਮ ਜੀ ਦੇ ਮੈਨੂੰ ਉਹ ਗੱਲ ਯਾਦ ਆ ਰਹੀ ਹੈ ਕਿ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਬੋਲੋ ਯਾਰ, ਠੀਕ ਹੈ।
ਜੀ। ਹੂੰ ਜੀ। ਬੋਲੋ, ਬਿਲਕੁਲ।
ਉਹ ਜੇਕਰ ਇੱਕ ਧੀ ਪੰਜਾਬ ਦੀ ਰੋਈ ਆ, ਅੱਜ ਤੁਸੀਂ ਲਿਖ ਲਿਖ ਮਾਰੇ ਵੈਣ, ਤੇ ਜਿਹੜੀਆਂ ਲੱਖਾਂ ਰੋਂਦੀਆਂ ਤੇ ਅੱਜ ਵਾਰਿਸ ਸ਼ਾਹ ਨੂੰ ਕਹਿਣ ਵੀ ਭਾਈ ਬੋਲੋ ਹੁਣ ਕਬਰਾਂ ਦੇ ਵਿੱਚੋਂ, ਆ ਜਾਓ ਬਾਹਰ ਯਾਰ, ਹੁਣ ਕਰੋ ਫੈਸਲੇ।
ਹੂੰ ਹੂੰ ਬੋਲੋ ਹੁਣ, ਬਿਲਕੁਲ ਬਿਲਕੁਲ ਬਿਲਕੁਲ। ਹੂੰ ਜੀ।
ਲੋੜ ਆ ਹੁਣ ਇਸ ਤਰ੍ਹਾਂ ਦੇ ਫੈਸਲੇ ਹੋਣੇ ਚਾਹੀਦੇ ਆ, ਪਰ ਸੱਚੇ ਨੂੰ ਸੱਚਾ ਤੇ ਝੂਠੇ ਨੂੰ ਝੂਠਾ ਮੰਨ ਲਓ। ਮੈਂ ਸਾਡੇ ਪਿੰਡ ਇੱਕ ਇੱਦਾਂ ਦਾ ਹੀ ਮਾਮਲਾ ਹੋਇਆ ਕਿ ਮੁੰਡੇ ਨੂੰ ਪੁਲਿਸ ਫੜ ਕੇ ਲੈ ਗਈ। ਉਹ ਛੁੱਟ ਕੇ ਜਦੋਂ ਆਇਆ, ਪੁਲਿਸ ਦੀ ਮਾਰ ਵੀ ਖਾਧੀ, ਸਾਰਾ ਕੁਛ। ਤੇ ਮੈਂ ਸਵਾਲ ਕੀਤਾ ਕਿ ਜਿਹੜਾ ਇਹ ਮੁੰਡਾ ਆ, ਜਿਹੜਾ ਤਿੰਨ ਚਾਰ ਦਿਨ ਪੁਲਿਸ ਹਿਰਾਸਤ ਵਿੱਚ ਰਿਹਾ, ਇਹਨੇ ਕੁੱਟ ਵੀ ਖਾਧੀ, ਸਾਰਾ ਕੁਝ ਵੀ, ਹੁਣ ਅੱਜ ਬਾਇੱਜ਼ਤ ਇਹ ਬਾਹਰ ਆ ਗਿਆ, ਇਹਨੇ ਦੋਸ਼ ਹੀ ਨਹੀਂ ਇਹਦੇ ਉੱਪਰ ਕੋਈ, ਤੇ ਜਿਹੜੀ ਉਹ ਕੁੱਟ ਖਾਧੀ ਉਹਦਾ ਮੁਆਵਜ਼ਾ ਕੌਣ ਦੇਵੇਗਾ?
ਹੂੰ ਉਹਦਾ ਕੀ, ਬਿਲਕੁਲ। ਹੂੰ ਹੂੰ ਬਿਲਕੁਲ।
ਠੀਕ ਹੈ ਨਾ, ਉਹਦਾ ਮੁਆਵਜ਼ਾ ਦੇਣਦਾਰ ਕੌਣ ਆ? ਤੇ ਸਾਨੂੰ ਇਹ ਸਾਰਾ ਕੁਝ ਸੋਚ ਵਿਚਾਰ ਕੇ ਬਿਨਾਂ ਜਾਂਚ ਪੜਤਾਲ ਤੋਂ ਕਿਸੇ ਨੂੰ ਵੀ ਕਿਸੇ ਨੂੰ ਵੀ ਪੀੜਤ ਨਹੀਂ ਬਣਾਉਣਾ ਚਾਹੀਦਾ ਔਰ ਕਿਸੇ ਨੂੰ ਵੀ ਪ੍ਰਤਾੜਿਤ ਨਹੀਂ ਕਰਨਾ ਚਾਹੀਦਾ।
ਹੂੰ ਹੂੰ ਜੀ
ਜਿਹੜਾ ਵੀ ਹੈਗਾ, ਆਵਾਜ਼ ਸਾਰਿਆਂ ਦੀ ਬਰਾਬਰ ਸਰਕਾਰੀ ਦਰਬਾਰੇ ਸੁਣੀ ਜਾਣੀ ਚਾਹੀਦੀ ਹੈ।
ਬਿਲਕੁਲ। ਹੂੰ ਬਿਲਕੁਲ ਅ, ਸਹੀ ਗੱਲ ਕਹੀ ਹੈ ਤੁਸੀਂ। ਹੁਣ ਸੁਨੰਦਾ ਸ਼ਰਮਾ ਵਾਲੇ ਮਾਮਲੇ ਦੇ ਵਿੱਚ ਵੀ ਕੁਝ ਅਜਿਹਾ ਹੀ ਹੋਇਆ ਹੈ, ਕਾਰਵਾਈ ਹੋਈ ਹੈ, ਚੰਗੀ ਗੱਲ ਹੈ, ਹੋਣੀ ਚਾਹੀਦੀ ਵੀ ਹੈ।
ਜੀ, ਬਿਲਕੁਲ ਹੋਣੀ ਚਾਹੀਦੀ ਹੈ।
ਬਾਕੀ ਅ, ਪਿੰਕੀ ਧਾਲੀਵਾਲ ਨੂੰ ਹੁਣ ਰਿਹਾ ਵੀ ਕਰ ਦਿੱਤਾ ਗਿਆ, ਸੁਣਵਾਈ ਹੋਈ ਕੋਰਟ ਦੇ ਵਿੱਚ, ਉਹਨਾਂ ਨੂੰ ਅ, ਰਿਹਾ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਅੱਗੇ ਹੁੰਦੀ ਹੈ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਨਾ, ਇੱਕ ਵਾਰ ਲਾਈਮਲਾਈਟ ਦੇ ਵਿੱਚ ਮਾਮਲੇ ਆ ਕੇ ਇੱਕਦਮ ਠੰਡੇ ਪੈ ਜਾਂਦੇ ਆ।
ਹੂੰ ਜੀ ਹੂੰ ਜੀ ਹੂੰ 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 ਬਿਲਕੁਲ।
ਕੀ ਹੁਣ ਸੁਨੰਦਾ ਸ਼ਰਮਾ ਵਾਲਾ ਮਾਮਲਾ ਵੀ ਠੰਡੇ ਬਸਤੇ ਪੈ ਜਾਊਗਾ ਜਾਂ ਫਿਰ ਅੱਗੇ ਅੱਗੇ ਚੱਲੂਗਾ?
ਜੀ। ਇਹ ਇਹ ਇੱਥੇ ਇੱਕ ਹੋਰ ਗੱਲ ਕਰ ਲਈਏ ਨਾਲ, ਇੱਕ ਹੋਰ ਪੰਜਾਬ ਦੇ ਬਹੁਤ ਵੱਡੇ ਸਿੰਗਰ, ਬਹੁਤ ਵੱਡੇ ਗਵੱਈਏ, ਉਹਨਾਂ ਦੀ ਬੇਟੀ ਦੇ ਬਾਬਤ ਚੈਨਲਾਂ ਵਾਲਿਆਂ ਵੱਲੋਂ ਕੁਝ ਗਲਤ ਮਲਤ ਖਬਰਾਂ ਲਗਾਈਆਂ ਗਈਆਂ, ਉਹਨਾਂ ਨੇ ਆਪਣੇ ਪੋਸਟਾਂ ਪਾਈਆਂ, ਠੀਕ ਹੈ, ਉਹਨਾਂ ਪੋਸਟਾਂ ਦਾ ਕੀ ਬਣਿਆ?
ਜੀ। ਹੂੰ ਅੱਛਾ ਜੀ। ਬਿਲਕੁਲ। ਹੂੰ ਕੁਝ ਵੀ ਨਹੀਂ ਹੋਇਆ।
ਉਹ ਕਿੱਥੇ ਕਾਰਵਾਈ ਹੋਈ?
ਹੂੰ
ਕੀ ਹੋਇਆ ਉਸ ਮਸਲੇ ਦੇ ਵਿੱਚ?
ਕੁਝ ਵੀ ਨਹੀਂ ਹੋਇਆ, ਬਿਲਕੁਲ।
ਸੋ ਮਸਲੇ ਸਾਰੇ ਦੇ ਸਾਰੇ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਮੀਡੀਆ ਸਲਾਹਕਾਰ ਹੈ, ਸਾਡੀ ਬੇਨਤੀ ਉਹਨਾਂ ਨੂੰ ਕਿ ਜਿੰਨੇ ਵੀ ਇਸ ਤਰ੍ਹਾਂ ਦੇ ਸੈਂਸਿਟਿਵ ਜਿਹੇ ਮਾਮਲੇ ਹੁੰਦੇ, ਤੁਸੀਂ ਆਪ ਖੁਦ ਪਹਿਲ ਦੇ ਆਧਾਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਧਿਆਨ ਹਿੱਤ ਲਿਆਇਆ ਕਰੋ, ਤਾਂ ਕਿ ਉਹ ਮਾਮਲੇ ਜਿਹੜੇ ਵਿਚਾਰੇ ਜਾ ਸਕਣ ਔਰ ਉਹਦੇ ਵਿੱਚ ਜਿਹੜਾ ਵੀ ਬੰਦਾ ਦੋਸ਼ੀ ਹੈ ਉਸ ਨੂੰ ਸਜ਼ਾ ਮਿਲੇ, ਤਾਂ ਕਿ ਕਿਸੇ ਵੀ ਧੀ ਭੈਣ ਨੂੰ ਸਾਡੇ ਇਸ ਪੰਜਾਬ ਵਿੱਚ ਕੋਈ ਤੰਗੀ ਨਾ ਆ ਸਕੇ, ਕਿਉਂਕਿ ਲੋਕਾਂ ਨੇ ਵੋਟਾਂ ਬਦਲਾਅ ਨੂੰ ਪਾਈਆਂ।
ਹੂੰ ਹੂੰ ਜੀ ਹੂੰ ਬਿਲਕੁਲ, ਲੋਕੀ ਵੋਟਾਂ ਵੀ ਇਸੇ ਕਰਕੇ ਪਾਉਂਦੇ ਨੇ ਕਿ ਕੱਲ ਨੂੰ ਸਾਡਾ ਵੀ ਕੁਝ ਹੋਵੇ, ਹਨਾ, ਸਾਡਾ ਕੋਈ ਹੱਲ ਹੋਵੇ, ਜੇਕਰ ਅਸੀਂ ਕਿਤੇ ਫਸੇ ਹੋਈਏ ਤਾਂ ਸਾਡਾ ਇਹ ਬੰਦਾ ਜਿਹੜਾ ਅਸੀਂ ਚੁਣਿਆ ਹੈ ਸਾਡੀ ਮਦਦ ਕਰੇ, ਹਨਾ, ਇਸੇ ਕਰਕੇ ਹੁੰਦਾ ਹੈ ਸਭ ਕੁਝ।
ਜੀ ਬਿਲਕੁਲ ਜੀ।
ਸੋ ਸੁਨੰਦਾ ਸ਼ਰਮਾ ਦੇ ਮਸਲੇ ਦੇ ਉੱਤੇ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕੀਤੀਆਂ ਨੇ ਤੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ ਇਸ ਬਾਬਤ, ਤੁਸੀਂ ਵੀ ਕਮੈਂਟ ਕਰਕੇ ਜਾਣਕਾਰੀ ਸਾਂਝੀ ਕਰ ਸਕਦੇ ਹੋ। ਫਿਲਹਾਲ ਜੋਗੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਤੁਹਾਡਾ ਵੀ ਜੀ।
ਜੀ। ਸੋ ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਅੱਜ ਸੁਨੰਦਾ ਸ਼ਰਮਾ ਦੇ ਮਸਲੇ ਦੇ ਉੱਤੇ ਗੱਲਬਾਤ ਕੀਤੀ ਹੈ। ਨਵੇਂ ਐਪੀਸੋਡ ਦੇ ਨਾਲ, ਨਵੇਂ ਮੁੱਦੇ ਦੇ ਨਾਲ ਮੁੜ ਤੋਂ ਤੁਹਾਡੇ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi TV ਦੇ ਨਾਲ। ਬਹੁਤ ਬਹੁਤ ਧੰਨਵਾਦ।